ਮੋਦੀ ਦਾ ਰੱਥ ਸਾਰੇ ਹਿੰਦੁਸਤਾਨ 'ਚ ਰੋਕਿਆ ਤੇ ਪੰਜਾਬ ਨੇ ਰੋਕਿਆ। ਇਹ ਬੀਜੇਪੀ ਨੇ ਵੋਟ ਆਪਣਾ ਜਿਹੜਾ ਪੋਲਰਾਈਜ਼ ਕੀਤਾ। ਜਲੰਧਰ ਵੈਸਟ ਦੀਆਂ ਇਲੈਕਸ਼ਨਸ ਹੋਣ ਵਾਲੀਆਂ। ਲਓ, ਮੈਂ ਤੁਹਾਨੂੰ ਪਹਿਲਾਂ ਹੀ ਤੁਹਾਡੇ ਨਾਲ ਦਾਅਵਾ ਕਰਨਾ, ਇਹਨਾਂ ਨੂੰ 42,000 ਵੋਟ ਪਈ ਸੀ ਬੀਜੇਪੀ ਨੂੰ। ਇਹਨਾਂ ਦੀ ਜੇ 30 ਤੋਂ ਉੱਤੇ ਨਿਕਲ ਆਈ ਤੇ ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਗੱਲ। ਐਲਓਪੀ ਦੀ ਜਦੋਂ ਦੀ ਜ਼ਿੰਮੇਵਾਰੀ ਰਾਹੁਲ ਗਾਂਧੀ ਨੇ ਸੰਭਾਲੀ ਹੈ, ਜਿਹੜੇ ਲੋਕ ਉਹਨੂੰ ਮਜ਼ਾਕ ਕਰਦੇ ਸੀ, ਕਹਿੰਦੇ ਸੀ ਦੱਸੋ ਤੁਹਾਡਾ ਲੀਡਰ ਕਿਹੜਾ ਮੋਦੀ ਤੇ ਅੱਜ ਸਾਡੇ ਲੀਡਰ ਨੇ ਹਵਾ ਕੱਢਤੀ ਮੋਦੀ ਦੀ ਤੇ ਭਾਜਪਾ ਦੀ। ਐਂਡ ਉਸ ਟਾਈਮ ਮੈਨੂੰ ਸਾਰੇ ਕਹਿੰਦੇ ਸੀ ਕਿ ਤੁਸੀਂ ਬਹੁਤ ਗਲਤ ਗੈਂਬਲ ਪੋਲੀਟੀਕਲ ਖੇਡਣ ਲੱਗੇ ਹੋ। ਉੱਤੋਂ ਵੀ ਸਾਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਦੋਨੋਂ ਜਾਣੇ ਇਕੱਠੇ ਹੋਣਗੇ 13 ਆਉਣਗੀਆਂ। ਮੈਂ ਕਿਹਾ ਜੀ 13 ਨੂੰ ਛੱਡੋ, ਅਸੀਂ ਆਪਣੀ ਹੋਂਦ ਬਚਾਣੀ। ਆਪ ਨਾਲ ਗਏ, ਅਸੀਂ ਉਹ ਸੀਟ ਹਾਰ ਕੇ ਜਿਹੜੀ ਕੁਰੂਕਸ਼ੇਤਰ ਅਸੀਂ ਜਿੱਤਣੀ। ਇਹਨਾਂ ਨਾਲ ਨੈਸ਼ਨਲ ਲੈਵਲ ਤੇ ਕੋਆਰਡੀਨੇਸ਼ਨ ਚੱਲੇਗੀ, ਬਟ ਪੋਲੀਟੀਕਲ ਸਾਡਾ ਪੱਕੇ ਤੌਰ ਡਾਈਵੋਰਸ ਇਹਨਾਂ ਨਾਲ ਹੋ।
ਇੱਕ ਤੁਹਾਡੀ ਪਾਰਟੀ ਦਾ ਕਾਫੀ ਪਪੂਲਰ ਲੀਡਰ ਹੈ ਨਵਜੋਤ ਸਿੰਘ ਸਿੱਧੂ। ਇਹਨਾਂ ਚੋਣਾਂ ਦੇ ਵਿੱਚ ਉਹ ਬਿਲਕੁਲ ਸਾਇਲੈਂਟ ਸੀ, ਕਮੈਂਟਰੀ ਕਰ ਰਹੇ ਸੀ, ਬਾਹਰ ਸੀ ਕਿਤੇ।
ਤੋ ਪਾਰਟੀ ਨੇ ਨਾ ਤੇ ਉਹਨਾਂ ਦਾ ਰਸਤਾ ਬੰਦ ਕੀਤਾ, ਨਾ ਹੀ ਰਸਤਾ ਖੋਲ੍ਹਿਆ। ਨਾਓ it depends ਕਿ ਉਹ ਕਰਨਾ ਕੀ ਚਾਹੁੰਦੇ ਨੇ।
ਸਪੌਟਲਾਈਟ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਅੱਜ ਜੁੜੇ ਨੇ ਪੰਜਾਬ ਦੇ ਸਾਬਕਾ ਮੰਤਰੀ, ਸਾਬਕਾ ਮੈਂਬਰ ਪਾਰਲੀਮੈਂਟ ਔਰ ਹੁਣ ਵਿਧਾਨ ਸਭਾ ਦੇ ਵਿੱਚ leader of the opposition Sardar Partap Singh Bajwa. Bajwa ਸਾਹਿਬ, ਸਵਾਗਤ ਹੈ।
Thank you so much, thank you, ਮਿਹਰਬਾਨੀ।
ਸਭ ਤੋਂ ਪਹਿਲਾਂ ਤੇ ਚੋਣਾਂ ਦੀ ਤੁਹਾਨੂੰ ਵਧਾਈ, ਕਿਉਂਕਿ ਪੰਜਾਬ ਦੇ ਵਿੱਚ 13 ਦੇ ਵਿੱਚੋਂ 7 ਸੀਟਾਂ ਜਿੱਤੀਆਂ ਵਾ, ਕਾਫੀ ਵੱਡੀ ਅਚੀਵਮੈਂਟ ਹੈ। ਔਰ ਨੈਸ਼ਨਲ ਲੈਵਲ ਤੇ ਵੀ ਇੰਜ ਲੱਗ ਰਿਹਾ ਵੀ ਪਾਰਟੀ ਜਿਹੜੀ ਹੈ ਅੱਗੇ ਨਾਲੋਂ ਪਰਫਾਰਮੈਂਸ ਜਿਹੜਾ ਵਾ ਬਿਹਤਰ ਆ। ਤੁਹਾਨੂੰ ਲੱਗਦਾ ਵਾ ਕਿ ਪੰਜਾਬ ਦੇ ਵਿੱਚ ਤੇ ਰਾਸ਼ਟਰੀ ਪੱਧਰ ਤੇ ਪਾਰਟੀ ਵਾਕਈ ਰਿਵਾਈਵਲ ਤੇ ਹੈ?
ਨਹੀਂ ਕੰਵਰ ਜੀ, ਮੈਨੂੰ ਹੀ ਨਹੀਂ ਲੱਗਦਾ, ਸਾਰੇ ਦੇਸ਼ ਨੂੰ ਲੱਗਦਾ ਜੀ। ਦੇਖੋ, ਪੰਜਾਬ ਦੇ ਵਿੱਚ ਇਨ ਪੈਕਿਊਲੀਅਰ ਸਰਕਮਸਟੈਂਸਸ ਦੇ ਵਿੱਚ ਜਦੋਂ ਸੈਂਟਰ ਦੇ ਵਿੱਚ ਮੋਦੀ ਦੀ ਇੱਕ ਬੜੀ ਡਿਕਟੇਟੋਰੀਅਲ ਗਵਰਨਮੈਂਟ ਹੋਏ, ਉਹ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਆਪਣੀ ਏਜੰਸੀਆਂ ਦਾ ਬੇਤਹਾਸ਼ਾ ਇਸਤੇਮਾਲ ਕਰ ਰਹੇ ਹੋਣ, ਸਾਰੇ ਦੇਸ਼ 'ਚ ਇੰਨਾ ਭਾਰੀ ਪ੍ਰੈਸ਼ਰ ਹੋਏ ਤੇ ਸੂਬੇ ਦੇ ਵਿੱਚ ਜਿਹੜੀ ਸੋ ਕਾਲਡ ਇੱਕ ਇਹੋ ਜਿਹੀ ਪਾਰਟੀ ਸੀ ਜਿਹਨਾਂ ਕਿਹਾ ਸੀ ਅਸੀਂ ਸਿਆਸਤ ਨੂੰ ਇੱਕ ਵੱਖਰਾ ਨਾਂ ਦੇਵਾਂਗੇ, ਇੱਕ ਵੱਖਰੀ ਪਹਿਚਾਣ ਦੇਵਾਂਗੇ, ਟ੍ਰੈਡੀਸ਼ਨਲ ਪਾਰਟੀਆਂ ਨਾਲੋਂ ਅਸੀਂ ਬਿਲਕੁਲ ਸਿਆਸਤ ਸਾਫ਼ ਸਾਫ਼ ਸੁਥਰੀ ਕਰਾਂਗੇ, ਪ੍ਰਿੰਸੀਪਲ ਕਰਾਂਗੇ, ਤੇ ਉਹਨਾਂ ਨੇ ਜਿਸ ਹਿਸਾਬ ਦੇ ਨਾਲ ਵਿਜੀਲੈਂਸ ਦਾ ਇਸਤੇਮਾਲ, ਪੁਲਿਸ ਦਾ ਇਸਤੇਮਾਲ ਆਪਣੇ ਸਿਆਸੀ ਵਿਰੋਧੀਆਂ ਨੂੰ ਆਪਣੇ ਨਾਲ ਲਾਉਣ ਵਾਸਤੇ ਕੀਤਾ, ਉਹਦੇ ਵਿੱਚੋਂ ਮੈਂ ਸਮਝਦਾ ਬਹੁਤ ਵੱਡਾ ਰਿਜ਼ਲਟ ਹੈ ਜੀ। 13 ਦੇ ਵਿੱਚ 7 ਸੀਟਾਂ ਅਸੀਂ ਜਿੱਤਨੇ ਆ। ਭਗਵੰਤ ਮਾਨ ਜਿੱਥੇ ਦਾਅਵਾ 13 ਦਾ ਕਰਦਾ ਹੀ ਤਿੰਨਾਂ ਤੇ ਆ ਜਾਂਦਾ ਹੈ। ਦੋ ਰੈਡੀਕਲਸ ਜਿੱਤ ਜਾਂਦੇ ਨੇ, ਇੱਕ ਅਕਾਲੀ ਦਲ ਜਿੱਤਦੀ ਹੈ। ਤੇ ਸਾਰੋਂ ਵੱਡਾ ਮੈਂ ਸਮਝਦਾ ਜਿਹੜਾ ਸਾਡੀ ਪਾਰਟੀ ਨੂੰ ਸਿਹਰਾ ਜਾਂਦਾ ਕਿ ਨਰਿੰਦਰ ਮੋਦੀ ਜਿਹਦੀ ਇੱਕ ਬਹੁਤ ਵੱਡੀ ਪਹਿਚਾਨ ਹੈ, ਤੀਜੀ ਵਾਰ ਆਇਆ, and in spite of that ਇੱਕ ਬਹੁਤ ਵੱਡਾ ਨਾਅਰਾ ਉਹਨਾਂ ਕੋਲ, ਇੱਕ ਧਾਰਮਿਕ ਨਾਅਰਾ ਸੀ, ਜਿਹਦੇ ਉੱਤੇ ਬਹੁਤ ਵੱਡੇ ਪੈਮਾਨੇ ਤੇ ਇੱਕ ਸਰਟਨ ਬੜਾ ਇਨਫਲੂਐਂਸ਼ੀਅਲ ਸੈਕਸ਼ਨ ਜਿਹੜਾ ਉਹਨੂੰ ਉਹਨਾਂ ਨੇ ਆਪਣੇ ਵੱਲ ਮੋਟੀਵੇਟ ਕੀਤਾ, ਪੋਲਰਾਈਜ਼ ਕੀਤਾ। ਉਸ ਦੇ ਬਾਵਜੂਦ ਵੀ ਉਹਨਾਂ ਦਾ ਖਾਤਾ ਨਹੀਂ ਖੁੱਲ੍ਹਣ ਦਿੱਤਾ। ਸੈਕੂਲਰ ਫੋਰਸਸ ਤੇ ਨੈਸ਼ਨਲਿਸਟ ਫੋਰਸਸ ਦੀ ਵੱਡੀ ਵਿਕਟਰੀ ਪੰਜਾਬ 'ਚ ਹੋਈ ਹੈ। ਮੋਦੀ ਦਾ ਰੱਥ ਸਾਰੇ ਹਿੰਦੁਸਤਾਨ ਜੇ ਰੋਕਿਆ ਤੇ ਪੰਜਾਬ ਨੇ ਰੋਕਿਆ। ਇਹ ਇੱਕ ਬਹੁਤ ਵੱਡਾ, ਇੱਕ ਵਾਰ ਨਹੀਂ, ਕਈ ਦਫਾ ਆਇਆ ਜੀ।
ਹਾਲਾਂਕਿ ਉਹ ਆਪ ਵੀ ਆਇਆ ਇੱਥੇ ਪ੍ਰਚਾਰ ਕਰਨ ਵਾਸਤੇ,
ਮੋਦੀ ਤਿੰਨ ਵਾਰ ਇੱਥੇ ਆਇਆ ਹੈ, ਅਮਿਤ ਸ਼ਾਹ ਆਇਆ ਹੈ, ਇਹਨਾਂ ਦੇ ਜਿੰਨੇ ਚੀਫ ਮਿਨਿਸਟਰਸ ਨੇ, ਯੋਗੀ ਆਦਿੱਤਿਆਨਾਥ ਤੋਂ ਇਲਾਵਾ ਰਾਜਨਾਥ ਸਿੰਘ ਜੀ, ਗਡਕਰੀ ਸਾਹਿਬ, ਸਾਰੇ ਇੱਥੇ ਆਏ, And in spite of that ਉਹਨਾਂ ਦਾ ਖਾਤਾ ਨਹੀਂ ਖੁੱਲ੍ਹਣ ਦਿੱਤਾ।
ਹਾਂ ਸਾਰੇ ਆਏ।
ਇਹ ਇੱਕ ਬਹੁਤ ਵੱਡਾ ਮੈਂ ਸਮਝਦਾ।
ਪਰ ਤੁਹਾਡੇ ਆਪਣੇ ਹੀ ਲੀਡਰ ਕਹਿ ਰਹੇ ਆ ਕਿ ਠੀਕ ਆ, 13 ਚੋਂ 7 ਸੀਟਾਂ ਜ਼ਰੂਰ ਕਾਂਗਰਸ ਜਿੱਤ ਗਈ ਆ, ਪਰ ਜਿਹੜਾ ਵੋਟ ਸ਼ੇਅਰ ਆ 2019 ਤੋਂ ਲੈ ਕੇ ਹੁਣ ਤੱਕ ਉਹਦੇ 'ਚ ਕਾਫੀ ਡ੍ਰੌਪ ਹੈ, 40 ਤੋਂ 26% ਤੇ ਆ ਗਏ।
ਨਹੀਂ ਕੰਵਰ ਜੀ, ਇਹ ਉਹ ਲੀਡਰ ਨੇ ਜਿਹੜੇ ਮਿਸਰਿਪਰੈਜ਼ੈਂਟ ਫੈਕਟਸ ਨੂੰ ਕਰ ਰਹੇ ਨੇ। ਬੜਾ ਅਨਫੋਰਚੂਨੇਟ ਗੱਲ ਹੈ ਕਿ ਐਡੀ ਵੱਡੀ ਵਿਕਟਰੀ ਤੋਂ ਬਾਅਦ, ਇੰਨੀਆਂ ਡਿਫਿਕਲਟ ਸਰਕਮਸਟੈਂਸਸ ਤੋਂ ਬਾਅਦ, ਬਜਾਏ ਇਹਦੀ ਸ਼ਲਾਘਾ ਕਰਨ ਦੇ, ਸਾਡੇ ਆਪਣੇ ਬੰਦੇ ਹੀ, ਸਾਰਾ ਪੰਜਾਬ ਸ਼ਲਾਘਾ ਕਰ ਰਿਹਾ, ਸਾਰਾ ਦੇਸ਼ ਸ਼ਲਾਘਾ ਕਰ ਰਿਹਾ, ਪਾਰਟੀ ਦੀ ਹਾਈਕਮਾਂਡ ਸ਼ਲਾਘਾ ਕਰ ਰਹੀ ਹੈ, ਤੇ ਕੁਝ ਵਿਅਕਤੀ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਉਹਨਾਂ ਦੀ ਆਪਣੀਆਂ ਆਕਾਂਖਸ਼ਾਵਾਂ ਸੀ ਉਹ ਮੀਟ ਨਹੀਂ ਹੋ ਸਕੀਆਂ, ਤਾਂ ਉਹ ਹੁਣ ਇਸ ਕਿਸਮ ਦੀ ਗੱਲ ਕਰਨ। ਮੈਂ ਤੁਹਾਨੂੰ ਤੁਹਾਡੀ ਪਹਿਲੀ ਗੱਲ ਦਾ ਜਵਾਬ ਦਿੰਦਾ ਕੰਵਰ ਜੀ, ਜਿਹੜੀ 40% ਹੈ, 40% ਸਾਨੂੰ ਕਦੋਂ ਪਈ ਸੀ ਜੀ?
2019 'ਚ।
2019 ਚ। 2019 ਦੇ ਵਿੱਚ 5 ਸਾਲ ਦਾ ਫਰਕ ਹੈ। ਉਸ ਤੋਂ ਬਾਅਦ ਫਿਰ 22 ਦੀਆਂ ਇਲੈਕਸ਼ਨਸ ਹੁੰਦੀਆਂ। 22 ਦੇ ਇਲੈਕਸ਼ਨਸ ਦੇ ਵਿੱਚ ਸਾਨੂੰ 23% ਵੋਟ ਮਿਲਦੀ। ਅਸੀਂ 22 ਦਾ ਮੁਕਾਬਲਾ, ਅੱਜ ਜੇ ਤੁਸੀਂ ਮੁਕਾਬਲਾ ਕਰਨਾ ਦੋਨੋਂ ਚੀਜ਼ਾਂ ਦਾ, it is with 22, not with 19। ਹੁਣ 22 ਦੇ ਵਿੱਚ ਤੁਸੀਂ 23% ਲੈਂਦੇ, ਹੁਣ ਤੁਸੀਂ 27 ਤੇ ਚਲੇ ਜਾਂਦੇ ਹੋ। ਸਾਡੀ ਵੋਟ ਵਧੀ ਹੈ, ਘਟੀ ਨਹੀਂ।
ਨਹੀਂ, ਪਰ ਉਹ ਤਾਂ ਠੀਕ ਹੈ, ਪਰ ਪੁਆਇੰਟ ਇਹ ਹੈ ਕਿ ਤੁਹਾਡੀ 26% ਵੋਟ ਸ਼ੇਅਰ ਹੈ, 27, ਆਮ ਆਦਮੀ ਪਾਰਟੀ ਦਾ ਵੀ ਕਰੀਬ ਕਰੀਬ ਓਨਾ ਹੀ ਵੋਟ ਸ਼ੇਅਰ ਹੈ, ਹਾਲਾਂਕਿ ਸੀਟਾਂ ਉਹਨਾਂ ਨੂੰ 3 ਹੀ ਆਈਆਂ।
ਹਾਂਜੀ, 27, ਹਾਂ, ਸਾਡੇ ਨਾਲੋਂ ਘੱਟ ਹੈ। ਹਾਂਜੀ,
ਸੋ ਇਹ ਫਿਕਰ ਵਾਲੀ ਗੱਲ ਤੇ ਹੈ ਹੀ ਹੈ ਨਾ, ਕੁਛ ਨਾ ਕੁਛ ਕਰੋਗੇ ਜ਼ਰੂਰ ਇਹਦੇ ਬਾਰੇ।
ਕੋਈ ਬਿਲਕੁਲ ਬਿਲਕੁਲ ਫਿਕਰ ਵਾਲੀ ਨਹੀਂ, ਇਸ ਗੱਲ ਕਾਰਨ ਫਿਕਰ ਵਾਲੀ ਨਹੀਂ।
ਹੂੰ
ਹੁਣ ਮੈਂ ਤੁਹਾਨੂੰ ਅਗਲੀ ਗੱਲ ਤੇ ਆਨਾ।
ਹੂੰ
ਜਿਹੜੀ ਆਮ ਆਦਮੀ ਪਾਰਟੀ ਹੈ, ਇਹ 42 ਤੋਂ 26 ਤੇ ਆਈ ਹੈ, ਅਸੀਂ 23 ਤੋਂ 27 ਤੇ ਗਏ।
ਉਹ ਵੀ ਠੀਕ ਹੈ, ਉਹ ਵੀ ਠੀਕ ਹੈ।
ਤੁਸੀਂ ਸਭ ਅਕਾਲੀ ਦਲ 18 ਤੋਂ 12 13 ਤੇ ਆਇਆ।
ਹੂੰ
ਬੀਜੇਪੀ ਜਿਹੜੀ ਵੋਟ ਵਧੀ ਹੈ ਉਹ ਇਸ ਗੱਲ ਕਾਰਨ ਵਧੀ ਕਿਉਂਕਿ ਪਹਿਲੀ ਵਾਰ ਸਾਰੇ ਪੰਜਾਬ 'ਚ ਲੜੇ ਇੰਡੀਪੈਂਡੈਂਟਲੀ, ਇਸ ਤੋਂ ਪਹਿਲੇ ਕਦੇ ਨਹੀਂ ਲੜੇ।
ਹੂੰ ਹੂੰ
ਦੂਸਰੀ ਗੱਲ, ਇੱਕ ਸਪੈਸੀਫਿਕ ਰਿਲੀਜੀਅਸ ਨਾਰੇ ਤੇ ਇਹ ਬੀਜੇਪੀ ਨੇ ਵੋਟ ਆਪਣਾ ਜਿਹੜਾ ਪੋਲਰਾਈਜ਼ ਕੀਤਾ। ਤੋ ਇਸ ਗੱਲ ਕਾਰਨ ਇਹ ਵੇਖੋ, ਮੈਂ ਤੁਹਾਨੂੰ ਹੁਣੇ ਅੱਜ ਤੋਂ 10 ਦਿਨ ਬਾਅਦ, ਚੰਦ ਦਿਨਾਂ ਬਾਅਦ, 10 ਵੀ ਨਹੀਂ, 5-7 ਦਿਨਾਂ ਬਾਅਦ ਜਲੰਧਰ ਵੈਸਟ ਦੀਆਂ ਇਲੈਕਸ਼ਨਸ ਹੋਣ ਵਾਲੀਆਂ।
ਹੂੰ
ਲਓ, ਮੈਂ ਤੁਹਾਨੂੰ ਪਹਿਲਾਂ ਹੀ ਤੁਹਾਡੇ ਨਾਲ ਦਾਅਵਾ ਕਰਨਾ, ਇਹਨਾਂ ਨੂੰ 42,000 ਵੋਟ ਪਈ ਸੀ ਬੀਜੇਪੀ ਨੂੰ।
ਹੂੰ
ਇਹਨਾਂ ਦੀ ਜੇ 30 ਤੋਂ ਉੱਤੇ ਨਿਕਲ ਆਈ ਤੇ ਤੁਸੀਂ ਮੇਰੇ ਨਾਲ ਸ਼ਰਤ ਲਾ ਲਓ ਇਸ ਗੱਲ ਦੀ, ਮੈਂ ਪਹਿਲੇ ਇਹ ਗੱਲ ਕਹੀ ਸੀ ਨੈਸ਼ਨਲ ਟੈਲੀਵਿਜ਼ਨ ਚੈਨਲਸ ਤੇ ਸਾਰਿਆਂ ਤੇ ਕਿ ਮੈਂ ਆਪਣੇ ਪੋਲੀਟੀਕਲ ਤਜਰਬੇ ਤੋਂ ਦੱਸ ਰਿਹਾ, ਇਹਨਾਂ ਦਾ ਖਾਤਾ ਨਹੀਂ ਖੋਲ੍ਹਣ ਦੇਣਾ। ਕੋਈ ਨਹੀਂ ਸੀ ਮੰਨ ਕੇ ਰਾਜ਼ੀ। ਰਾਜਦੀਪ ਸਰਦੇਸਾਈ ਮੰਨ ਕੇ ਰਾਜ਼ੀ ਨਹੀਂ ਸੀ, ਰਾਹੁਲ ਕੰਵਰ ਮੰਨ ਕੇ ਰਾਜ਼ੀ ਨਹੀਂ ਸੀ ਤੇ Kanwar Sandhu ਜੀ ਵੀ ਹੁਣ ਮੰਨ ਕੇ ਰਾਜ਼ੀ ਨਹੀਂ ਨੇ ਕਿ there would be a drop of 10 to 15,000 votes within a span of one month. ਇੱਕ ਮਹੀਨੇ ਦੇ ਵਿੱਚ ਅਜੇ ਸਾਡੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇੱਕ ਮਹੀਨੇ ਦੇ ਵਿੱਚ ਜੇ 12 ਤੋਂ 15,000 ਵੋਟ ਇਹਨਾਂ ਦਾ ਡਿੱਗ ਗਿਆ, ਤਾਂ ਜਿਹੜੀ ਮੈਂ ਗੱਲ ਕਰ ਰਿਹਾ ਉਹ ਸੱਚ ਹੈ ਕਿ ਇਹਨਾਂ ਨੂੰ ਤਕਰੀਬਨ ਸਾਡਾ 6% ਵੋਟ, ਕੰਵਰ ਜੀ, ਜਿਹੜਾ ਟ੍ਰੈਡੀਸ਼ਨਲੀ ਕਾਂਗਰਸ ਨੂੰ ਆਂਦਾ ਸੀ, ਉਹ ਇਸ ਨਾਰੇ ਤੇ, ਧਾਰਮਿਕ ਨਾਰੇ ਤੇ ਬੀਜੇਪੀ ਨੂੰ ਗਿਆ। It will return back, it's coming back. ਤੋ ਅਸੀਂ ਜਿੱਥੇ ਸਾਨੂੰ ਸਾਡੀ ਇੰਟਰਨਲ ਸਰਵੇ ਸਾਨੂੰ 31% ਤੇ ਰੱਖ ਰਹੇ ਸੀ, ਨੈਸ਼ਨਲ ਸਰਵੇ ਸਾਨੂੰ 31% ਤੇ ਰੱਖ ਰਹੇ, ਅਸੀਂ ਜਿਹੜਾ 4% ਡ੍ਰੌਪ ਹੈ, ਮੇਰਾ ਖਿਆਲ 6% ਸਾਡਾ ਵੋਟ ਬੀਜੇਪੀ ਲੈ ਗਈ ਹੈ। ਅਸੀਂ 32 ਤੋਂ 33% ਤੇ ਹੋਣੇ ਚਾਹੀਦੇ ਸੀ। ਐਂਡ ਮੇਰਾ ਦਾਅਵਾ, ਮੇਰੀ ਗੱਲ ਸੁਣੋ, ਜਿਉਂ-ਜਿਉਂ ਆਪ ਥੱਲੇ ਜਾਏਗੀ, ਕਿਉਂਕਿ ਸੈਕੂਲਰ ਵੋਟ ਪੰਜਾਬ ਦੇ ਵਿੱਚ ਪਿਛਲੇ 10 ਸਾਲਾਂ ਦਾ ਤੁਸੀਂ ਖੁਦ ਐਮਐਲਏ ਰਹੇ ਹੋ, ਤੁਸੀਂ ਖੁਦ ਐਮਐਲਏ ਰਹੇ ਹੋ, ਤਕਰੀਬਨ 62 ਤੋਂ 65 ਤੋਂ 66% ਵੋਟ ਇਹੋ ਜਿਹਾ ਜਿਹੜਾ ਸੈਕੂਲਰ ਹੈ।
ਉਹ ਵੋਟ ਦਾ ਫਾਇਦਾ ਤੁਹਾਨੂੰ, ਉਹ ਵੋਟ ਦਾ ਫਾਇਦਾ ਤੁਹਾਨੂੰ।
ਉਹਦੇ ਵਿੱਚ ਕਦੀ ਕਾਂਗਰਸ ਦੀ ਵੋਟ ਵੱਧ ਜਾਂਦੀ, ਕਦੀ ਆਪ ਦੀ ਵੱਧ ਜਾਂਦੀ ਰਹੀ। ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਆਪ ਥੱਲੇ ਜਾਏਗਾ, ਕਾਂਗਰਸ ਦੀ ਵੋਟ ਵਧੇਗੀ। ਤੋ ਇਸ ਗੱਲ ਕਾਰਨ we have nothing to worry, we have to work hard. ਅਸੀਂ ਰੀਸਟ੍ਰੈਟੇਜਾਈਜ਼ ਕਰਨਾ ਪਏਗਾ, ਬਹੁਤ ਸਾਰਾ ਵੋਟ ਸਾਨੂੰ ਵਾਪਸ ਆਏਗਾ। ਜਿਸ ਤਰ੍ਹਾਂ ਨੈਸ਼ਨਲ ਲੈਵਲ ਤੇ ਹੁਣ ਕਾਂਗਰਸ ਵਰਕ ਕਰ ਰਹੀ ਹੈ ਇੱਕ ਨਵੀਂ ਊਰਜਾ, ਇੱਕ ਨਵੀਂ ਐਨਰਜੀ ਦੇ ਨਾਲ।
ਹੂੰ ਹੂੰ
ਐਲਓਪੀ ਦੀ ਜਦੋਂ ਦੀ ਜ਼ਿੰਮੇਵਾਰੀ ਰਾਹੁਲ ਗਾਂਧੀ ਨੇ ਸੰਭਾਲੀ ਹੈ, ਜਿਹੜੇ ਲੋਕ ਉਹਨੂੰ ਕਈ ਕਿਸਮ ਦੇ ਨਾਂ ਦਿੰਦੇ ਸੀ, ਮਜ਼ਾਕ ਕਰਦੇ ਸੀ, ਟਿਚਕਰ ਕਰਦੇ ਸੀ, ਸਾਨੂੰ ਕਹਿੰਦੇ ਸੀ, ਦੱਸੋ ਤੁਹਾਡਾ ਲੀਡਰ ਕਿਹੜਾ ਮੋਦੀ ਦੇ ਸਾਹਮਣੇ?
ਹੂੰ ਹੂੰ ਹੂੰ
ਅੱਜ ਸਾਡੇ ਲੀਡਰ ਨੇ ਹਵਾ ਕੱਢਤੀ ਮੋਦੀ ਦੀ ਵੀ ਤੇ ਭਾਜਪਾ ਦੀ। ਸੋ ਇਸ ਗੱਲ ਕਾਰਨ ਪੰਜਾਬ ਦੇ ਵਿੱਚ ਵੀ ਉਹਦਾ ਸਾਨੂੰ ਐਡਵਾਂਟੇਜ ਆ ਰਿਹਾ।
ਸ਼ੋਰ।
ਐਂਡ ਹਾਂਜੀ,
ਜਿਹੜਾ ਇੱਕ ਡਾਈਕੋਟਮੀ, ਦੁਵਿਧਾ ਜਿਹੀ ਨਜ਼ਰ ਆਉਂਦੀ ਆ ਵੀ ਪੰਜਾਬ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦਾ ਇੱਕ ਤਰੀਕੇ ਨਾਲ ਮੁਕਾਬਲਾ ਕੀਤਾ, ਤੁਹਾਡੀ ਮੁੱਖ ਆਪੋਜੀਸ਼ਨ ਆਮ ਆਦਮੀ ਪਾਰਟੀ ਸੀ। ਨੈਸ਼ਨਲ ਲੈਵਲ ਤੇ ਆਮ ਆਦਮੀ ਪਾਰਟੀ ਇੰਡੀਆ ਬਲਾਕ ਦਾ ਹਿੱਸਾ ਸੀ, ਜਿਹਨੂੰ ਕਾਂਗਰਸ ਲੀਡ ਕਰ ਰਹੀ ਸੀ। ਕੋਈ ਬਹੁਤੇ ਚੰਗੇ ਰਿਜ਼ਲਟ ਨਹੀਂ ਆਏ ਪੰਜਾਬ ਤੋਂ ਬਾਹਰ, ਨਾ ਹਰਿਆਣੇ ਦੇ ਵਿੱਚ ਨਾ ਦਿੱਲੀ ਦੇ ਵਿੱਚ। ਸੋ ਤੁਹਾਨੂੰ ਲੱਗਦਾ ਵਾ ਕਿ ਇਸ ਤੋਂ ਬਾਅਦ ਇੱਕ ਤਬਦੀਲੀ ਆਊਗੀ, ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਨੈਸ਼ਨਲ ਲੈਵਲ ਤੇ ਵੀ ਸ਼ਾਇਦ ਗੱਠਜੋੜ ਨਹੀਂ ਕਰੂਗੀ ਅਗਲੀਆਂ ਇਲੈਕਸ਼ਨਸ?
ਵੇਖੋ ਕੰਵਰ ਜੀ, ਸਾਰਿਆਂ ਨਾਲੋਂ ਪਹਿਲਾਂ ਪੋਲੀਟੀਕਲ ਕਾਂਗਰਸ ਦਾ ਲੀਡਰ ਤੁਹਾਡਾ ਦਾਸ ਸੀ, ਤੁਹਾਡੇ ਸਾਹਮਣੇ ਬੈਠਾ ਜਿਹਨੂੰ ਤੁਸੀਂ ਇੰਟਰਵਿਊ ਕਰ ਰਹੇ ਹੋ, ਜਿਹਨੇ ਲਾਈਨ ਖਿੱਚ ਕੇ ਕਿਹਾ ਸੀ, "We will have nothing to do with AAP."
ਜੀ, ਬਿਲਕੁਲ ਠੀਕ ਹੈ।
ਐਂਡ ਉਸ ਟਾਈਮ ਮੈਨੂੰ ਸਾਰੇ ਕਹਿੰਦੇ ਸੀ ਕਿ ਤੁਸੀਂ ਬਹੁਤ ਗਲਤ ਗੈਂਬਲ ਪੋਲੀਟੀਕਲ ਖੇਡਣ ਲੱਗੇ ਹੋ। ਉੱਤੋਂ ਵੀ ਸਾਨੂੰ ਇਹ ਗੱਲ ਕਹੀ ਜਾਂਦੀ ਸੀ ਕਿ ਦੋਨੋਂ ਜਾਣੇ ਇਕੱਠੇ ਹੋਣਗੇ, 13 ਆਣਗੀਆਂ। ਮੈਂ ਕਿਹਾ ਜੀ, 13 ਨੂੰ ਛੱਡੋ, ਅਸੀਂ ਆਪਣੀ ਹੋਂਦ ਬਚਾਣੀ ਹੈ।
ਇਸ ਤੋਂ ਬਾਅਦ ਨੁਕਸਾਨ ਹੋਣਾ ਸੀ।
ਉਹ ਹਾਂ, ਉਸ ਤੋਂ ਬਾਅਦ ਐਤਕੀ ਸਾਡੀ ਹੋਂਦ ਮੁੱਕ ਜਾਣੀ। And I have been proven right, I have been proven right.
ਹੂੰ ਹੂੰ
ਅਸੀਂ ਹਰਿਆਣੇ ਵਿੱਚ ਆਪ ਨਾਲ ਗਏ, ਅਸੀਂ ਉਹ ਸੀਟ ਹਾਰ ਗਏ ਜਿਹੜੀ ਕੁਰੂਕਸ਼ੇਤਰ ਅਸੀਂ ਜਿੱਤਣੀ ਸੀ।
ਹੂੰ
ਦਿੱਲੀ ਵਿੱਚ ਸੱਤ ਦੀਆਂ ਸੱਤ ਸੀਟਾਂ ਅਸੀਂ ਹਾਰ ਗਏ ਜੀ, ਜਿਹਦੇ ਵਿੱਚ ਮੈਂ ਸਮਝਦਾ ਦੋ ਤੋਂ ਤਿੰਨ ਕਾਂਗਰਸ ਨੇ ਜਿੱਤਣੀ।
ਹੂੰ
ਗੁਜਰਾਤ ਦੇ ਵਿੱਚ ਅਸੀਂ ਸੀਟਾਂ ਹਾਰ ਗਏ। ਸੋ ਇਹਨਾਂ ਨਾਲ ਕੋਆਰਡੀਨੇਸ਼ਨ ਚੱਲੇਗੀ, ਜੋ ਮੈਨੂੰ ਨਜ਼ਰ ਆ ਰਿਹਾ, ਇਹਨਾਂ ਨਾਲ ਨੈਸ਼ਨਲ ਲੈਵਲ ਤੇ ਕੋਆਰਡੀਨੇਸ਼ਨ ਚੱਲੇਗੀ, ਬਟ ਪੋਲੀਟੀਕਲ ਸਾਡਾ ਪੱਕੇ ਤੌਰ ਡਾਈਵੋਰਸ ਇਹਨਾਂ ਨਾਲ ਹੋ ਚੁੱਕਿਆ ਜੀ। ਅੰਡਰ ਨੋ ਸਰਕਮਸਟੈਂਸਸ ਹਿੰਦੁਸਤਾਨ 'ਚ ਅਸੀਂ ਕਿਤੇ ਵੀ ਆਮ ਆਦਮੀ ਪਾਰਟੀ ਨਾਲ, ਵਿਸ਼ੇਸ਼ ਤੌਰ ਪੰਜਾਬ ਤੇ ਆਮ ਸ਼ੋਰ, ਬਟ ਬਾਹਰ ਵੀ ਮੈਨੂੰ ਨਹੀਂ ਨਜ਼ਰ ਆਉਂਦਾ। ਆਲਰੇਡੀ ਕਾਂਗਰਸ is feeling, ਮੈਨੂੰ ਜਿੰਨੇ ਕੁਲੀਗਸ ਮਿਲੇ ਉਹਨਾਂ ਕਿਹਾ, ਬਾਜਵਾ ਸਾਹਿਬ, ਜਿਹੜੀ ਤੁਹਾਡੀ ਪਾਲਿਸੀ ਸੀ, ਜੇ ਅਸੀਂ ਉਸੇ ਤੇ ਸਟ੍ਰੈਟਜੀ ਤੇ ਚੱਲਦੇ ਤੇ ਕਾਂਗਰਸ ਘੱਟ ਤੋਂ ਘੱਟ 3 ਤੋਂ 4 ਸੀਟਾਂ ਹੋਰ ਪਿਕ ਕਰ ਲੈਂਦੀ ਜਿਹੜੀ ਬੀਜੇਪੀ ਲੈ ਗਈ।
ਸ਼ੋਰ। ਪ੍ਰਤਾਪ, 2021-22 ਦੇ ਵਿੱਚ ਤੁਹਾਡੇ ਬਹੁਤ ਸਾਰੇ ਸੀਨੀਅਰ ਲੀਡਰ ਪਾਰਟੀ ਛੱਡ ਗਏ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਚਲੇ ਗਏ, ਸੁਨੀਲ ਜਾਖੜ ਚਲੇ ਗਏ ਜਿਹੜੇ ਤੁਹਾਡੇ ਪ੍ਰਧਾਨ ਸੀਗੇ, ਹੁਣ ਉੱਥੇ ਪ੍ਰਧਾਨ ਆ ਬੀਜੇਪੀ ਦੇ ਵਿੱਚ। ਇਹਦਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਹਿਸਾਬ ਦੇ ਨਾਲ?
ਵੇਖੋ ਕੰਵਰ ਜੀ, ਕੈਪਟਨ ਅਮਰਿੰਦਰ ਸਿੰਘ ਤਕਰੀਬਨ 98 ਤੋਂ ਲੈ ਕੇ ਹੁਣ ਤੱਕ 19 ਤੱਕ, ਤੁਸੀਂ ਆਪੇ ਹਿਸਾਬ ਲਓ, 20 21 ਸਾਲ ਵਾਸ ਅ ਟਾਵਰਿੰਗ ਫਿਗਰ।
ਹਾਂ
ਤਿੰਨ ਵਾਰ ਪ੍ਰਧਾਨ ਰਹਿ ਗਿਆ, ਦੋ ਵਾਰ ਚੀਫ ਮਿਨਿਸਟਰ ਰਹਿ ਗਿਆ।
ਹਾਂ
ਸਾਰੀ ਕਾਂਗਰਸ ਉਹਦੇ ਇਰਦ ਗਿਰਦ ਹੀ ਘੁੰਮਦੀ ਸੀ।
ਹਾਂ
ਜਦੋਂ ਕੈਪਟਨ ਅਮਰਿੰਦਰ ਸਿੰਘ ਵਰਗਾ ਬਹੁਤ ਡਿੱਗ ਪਿਆ, ਪਾਰਟੀ ਛੱਡ ਕੇ ਚਲਾ ਗਿਆ, ਬਹੁਤ ਸਾਰੇ ਲੋਕ ਉਸ ਟਾਈਮ ਛੱਡ ਗਏ।
ਹੂੰ ਹੂੰ
ਤੇ ਉਸ ਤੋਂ ਬਾਅਦ ਸਬਸੀਕੁਐਂਟਲੀ ਇਲੈਕਸ਼ਨਸ ਤੋਂ ਬਾਅਦ ਜਦੋਂ ਅਸੀਂ 78 ਤੋਂ 18 ਤੇ ਆ ਗਏ, ਫਿਰ ਸੁਨੀਲ ਜਾਖੜ ਤੇ ਹੋਰ ਬਹੁਤ ਸਾਰੇ ਸਾਥੀ ਛੱਡ ਕੇ ਚਲੇ ਗਏ।
ਹੂੰ
ਆਬਵੀਅਸਲੀ ਉਹਦੇ ਵਿੱਚ ਸਾਡਾ ਬੇਸ ਸ਼ਰਿੰਕ ਹੋਇਆ, ਉਹਦੇ ਵਿੱਚ ਸਾਨੂੰ ਵੱਡਾ ਨੁਕਸਾਨ ਹੋਇਆ।
ਹੂੰ
ਬਟ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਫੇਰ ਇਕੱਠਾ ਕੀਤਾ। ਜੋ ਕੁਝ ਸਾਡਾ ਖਤਮ ਹੋਇਆ ਸੀ, ਤਬਾਹ ਹੋਇਆ ਸੀ, ਉਹਨੂੰ ਫੇਰ ਇਕੱਠਾ ਕਰਕੇ ਬਹੁਤ ਸਾਰੇ ਸਾਥੀ ਅਸੀਂ ਵਾਪਸ ਲੈ ਕੇ ਆਂਦੇ, ਉਹਦੇ ਨਾਲ ਵੀ ਫਰਕ ਪਿਆ।
ਹੂੰ
ਹੁਣ ਵੋਟ ਤੁਹਾਡੇ ਸਾਹਮਣੇ, 23 ਤੋਂ ਬਾਅਦ 23% ਸਾਨੂੰ ਜਦੋਂ ਪਈ ਹੈ 2022 'ਚ, ਉਸ ਤੋਂ ਬਾਅਦ ਜਾਖੜ ਤੇ ਬਾਕੀ ਸਾਥੀ ਗਏ, ਅਸੀਂ 23 ਤੋਂ 27 ਤੱਕ ਫੇਰ ਪਹੁੰਚ ਗਏ ਹਾਂ।
ਹੂੰ
ਮੈਨੂੰ ਇਹ ਪੂਰਨ ਆਸ ਹੈ, ਜਦੋਂ ਅਗਲੀਆਂ ਅਸੈਂਬਲੀ ਇਲੈਕਸ਼ਨ 27 ਚ ਹੋਣਗੀਆਂ, we would be placed at 42 to 43% votes.
ਜੇ ਜਿਹੜੇ ਲੀਡਰ ਛੱਡ ਕੇ ਗਏ ਤੁਹਾਨੂੰ, ਜੇ ਉਹਨਾਂ ਚੋਂ ਕੁਝ ਦੁਬਾਰਾ ਵਾਪਸ ਆਉਣਾ ਚਾਹਣ, ਘਰ ਵਾਪਸੀ ਕਰਨਾ ਚਾਹਣ, ਤੇ ਤੁਹਾਡਾ ਕੀ ਸਟੈਂਡ ਹੋਊਗਾ?
ਹਾਂਜੀ। ਨਹੀਂ ਕੰਵਰ ਜੀ, ਬਹੁਤ ਸਾਰੇ ਤੇ ਮੈਂ ਆਪ ਹੀ ਲੈ ਆਇਆ, ਜਿਹੜੇ ਮੈਂ ਲੈ ਕੇ ਆਇਆ।
ਹੂੰ
ਜੇ ਮੇਰਾ ਇਹ ਮੈਂ ਗੱਲ ਕਵਾਂ ਕਿ they are not welcome, ਇਹ ਵੀ ਗੱਲ ਗਲਤ ਹੋਏਗੀ।
ਹੂੰ ਹੂੰ ਹੂੰ
ਬਲਬੀਰ ਸਿੱਧੂ ਨੂੰ ਮੈਂ ਵਾਪਸ ਲੈ ਆਇਆ, ਗੁਰਪ੍ਰੀਤ ਸਿੰਘ ਕਾਂਗੜ ਨੂੰ ਮੈਂ ਵਾਪਸ ਲੈ ਕੇ ਆਇਆ, ਰਾਜਕੁਮਾਰ ਵੇਰਕਾ ਜੀ ਨੂੰ ਮੈਂ ਵਾਪਸ ਲੈ ਕੇ ਆਇਆ, ਇਹਦੇ ਵਿੱਚ ਹੰਸਰਾਜ ਜੋਸ਼ਨ ਜੀ ਨੂੰ ਮੈਂ ਲੈ ਕੇ ਆਇਆ, ਮਹਿੰਦਰ ਰਿਨਵਾ ਜੀ ਨੂੰ ਮੈਂ ਵਾਪਸ ਲੈ ਕੇ ਆਇਆ।
ਹੂੰ
So lot of people, I have got them back.
ਹੂੰ
ਹੁਣ ਜਿਹੜੇ ਕੋਈ ਹੋਰ ਵੀ ਆਣਗੇ, ਕੇਸ ਟੂ ਹਿਸ। ਦੇਖੋ, ਤੁਹਾਨੂੰ ਬੰਦਿਆਂ ਦੀ ਜ਼ਰੂਰਤ ਰਹਿੰਦੀ ਰਹਿੰਦੀ ਹੈ।
ਹੂੰ
ਜਿਸ ਹਲਕੇ ਦੇ ਵਿੱਚ ਸਾਨੂੰ ਇਹ ਨਜ਼ਰ ਆਏਗਾ ਕਿ ਸਾਡੇ ਕੋਲ ਕੋਈ ਵਾਇਬਲ ਆਲਟਰਨੇਟਿਵ ਨਹੀਂ ਹੈ, ਉੱਥੇ ਕੋਈ ਪੁਰਾਣਾ ਬੰਦਾ।
ਹੂੰ
ਵੇਖੋ, ਇਹ ਬੰਦੇ ਕਿਉਂ ਗਏ ਨੇ? ਇਹ ਬੰਦੇ ਜ਼ਿਆਦਾਤਰ ਜਿਹੜੇ ਸੀ, ਥੋੜੀ ਦੇਰ ਵਾਸਤੇ ਹਾਰ ਤੋਂ ਥਿੜਕ ਗਏ।
ਹੂੰ ਹੂੰ
ਇਹਨਾਂ ਤੇ ਈਡੀ ਦਾ, ਇਹਨਾਂ ਤੇ ਵਿਜੀਲੈਂਸ ਦਾ ਜਿਹੜਾ ਦਬਦਬਾ ਸੀ, ਉਹਦੇ ਵਿੱਚ ਵੀ ਅਜੇ ਇੱਕ ਦੋ ਬੰਦੇ ਹੈ ਨੇ ਜਿਹੜੇ ਫੇਰ ਆਉਣਾ ਚਾਹੁੰਦੇ ਨੇ। ਉਹ ਵਿਜੀਲੈਂਸ ਤੋਂ, ਈਡੀ ਦੇ ਦਬਦਬਾ ਤੋਂ ਨਿਕਲੇ ਨੇ। ਵੇਖੋ, ਇਹੀ ਅਗਨੀ ਪ੍ਰੀਖਿਆ ਕੀ ਹੁੰਦੀ ਹੈ।
ਬਿਲਕੁਲ ਠੀਕ ਹੈ,
ਅਗਨੀ ਪ੍ਰੀਖਿਆ ਇਹਦੇ 'ਚ ਹੀ ਆਉਂਦੀ ਹੈ ਕਿ ਕਿੰਨੇ ਕੁ ਬੰਦੇ ਨੇ ਔਖੀ ਘੜੀ ਦੇ ਵਿੱਚ, ਇਤਿਹਾਸ ਤੁਸੀਂ ਫੋਲ ਕੇ ਵੇਖ ਲਓ, ਗੁਰੂਆਂ ਪੀਰਾਂ ਪੈਗੰਬਰਾਂ ਨੂੰ ਔਖੀ ਘੜੀ 'ਚ ਲੋਕ ਛੱਡ ਗਏ। ਇਹ ਤੇ ਪਾਰਟੀ ਦੀ ਗੱਲ ਸੀ, But once they come back, ਜਿਹੜੀ ਸਾਡੀ ਪਾਰਟੀ ਦੀ ਆਈਡੀਓਲੋਜੀ ਨੂੰ ਟੋ ਕਰਦਾ, ਉਹਨੂੰ ਵਾਪਸ ਲੈਣ 'ਚ ਮੇਰਾ ਖਿਆਲ ਹੈ ਬਹੁਤਾ ਉਹਦੇ 'ਚ ਸੋਚ ਵਿਚਾਰ ਨਹੀਂ ਹੋਣਾ ਚਾਹੀਦਾ।
ਬਿਲਕੁਲ ਠੀਕ ਹੈ। ਪਿਛਲੇ 2-3 ਸਾਲਾਂ 'ਚ ਇੱਕ ਬੜਾ ਅਫਸੋਸਨਾਕ ਜਿਹਾ ਟ੍ਰੈਂਡ ਨਜ਼ਰ ਆਇਆ ਵਾ ਦਲ ਬਦਲਣ ਦਾ, ਆਪਾਂ ਵੇਖਿਆ ਹੀ ਆ, ਔਰ ਖਾਸ ਕਰਕੇ ਜਲੰਧਰ ਦੇ ਵਿੱਚ ਤੇ ਹੱਦ ਹੀ ਹੋ ਗਈ ਪਹਿਲੋਂ ਵੀ ਤੇ ਹੁਣ ਫੇਰ ਜ਼ਿਮਨੀ ਚੋਣ ਦੇ ਵਿੱਚ ਵੀ। ਪਰ ਉੱਥੇ ਤੁਸੀਂ ਇੱਕ ਸਟੈਂਡ ਲਿਆ ਜਲੰਧਰ ਦੇ ਵਿੱਚ, ਕਿਸੇ ਦਲ ਬਦਲੂ ਨੂੰ ਟਿਕਟ ਨਹੀਂ ਦਿੱਤੀ, ਤੁਸੀਂ ਆਪਣੀ ਪਾਰਟੀ ਵਰਕਰ ਨੂੰ ਟਿਕਟ ਦਿੱਤੀ।
ਬਿਲਕੁਲ।
ਸੋ ਇਹਦੇ ਤੇ ਹੁਣ ਕੋਈ ਕਲੀਅਰ ਪਾਲਿਸੀ ਹੈ ਵਾ ਪਾਰਟੀ ਦੀ ਕਿ ਕੋਸ਼ਿਸ਼ ਜਿੱਥੋਂ ਤੱਕ ਹੋ ਸਕੇ ਕਿ ਦਲ ਬਦਲੂ ਜਿਹੜੇ ਹੈਬਿਚੁਅਲ ਦਲ ਬਦਲੂ ਆ ਆਦਤਨ, ਉਹ ਨਹੀਂ ਲਏ ਜਾਣਗੇ?
ਵੇਖੋ ਨਹੀਂ, ਵੇਖੋ ਕੰਵਰ ਜੀ, ਇਹ ਸਾਡੀ ਪੁਰਜ਼ੋਰ ਕੋਸ਼ਿਸ਼ ਹੋਏਗੀ, ਕਿਉਂਕਿ ਪੰਜਾਬ ਨੇ ਜਿੰਨੇ ਵੀ ਟਰਨ ਕੋਟ ਸੀ, ਇਹ ਮੈਜੋਰਿਟੀ ਟਰਨ ਕੋਟ ਚੰਗੀ ਤਰ੍ਹਾਂ ਮਾਂਜ ਕੇ ਘੱਲੇ।
ਹੂੰ
ਰਵਨੀਤ ਬਿੱਟੂ ਵੇਖ ਲਓ, ਪਰਨੀਤ ਕੌਰ ਵੇਖ ਲਓ, ਜਿੰਨੇ ਵੀ ਬੰਦਿਆਂ ਨੇ ਕਾਂਗਰਸ ਛੱਡ ਕੇ ਉੱਧਰ ਜਾ ਕੇ, ਰਾਣਾ ਸੋਢੀ ਵੇਖ ਲਓ, ਐਕਸੈਪਟ ਫॉर ਚੱਬੇਵਾਲ, ਕਿਉਂਕਿ ਚੱਬੇਵਾਲ ਇੱਕ ਬੰਦਾ ਸੀ ਜਿਹਦੇ ਵੱਲ ਅਸੀਂ ਵਿਸ਼ੇਸ਼ ਧਿਆਨ ਨਹੀਂ ਦੇ ਸਕੇ।
ਹੂੰ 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 ਹੂੰ
ਸਾਨੂੰ ਬਿੱਟੂ ਹਰਾਣਾ ਜ਼ਰੂਰੀ ਸੀ, ਸਾਨੂੰ ਪਰਨੀਤ ਕੌਰ ਹਰਾਣੀ ਜ਼ਰੂਰੀ ਸੀ, ਸਾਨੂੰ ਰਾਣਾ ਹਰਾਣਾ ਜ਼ਰੂਰੀ ਸੀ।
ਹੂੰ
ਸੋ ਇਹਦੇ ਵਿੱਚ ਇਹਦੀ ਜਾਨ ਸੁਰਖਰੂ ਹੋ ਗਈ, ਥੋੜਾ ਜਿਹਾ ਬਚ ਕੇ ਨਿਕਲ ਗਿਆ। ਮੈਨੂੰ ਅਫਸੋਸ ਹੈ ਕਿ ਇਸ ਨੂੰ ਵੀ ਸਾਨੂੰ ਮਾਂਜਣਾ ਚਾਹੀਦਾ ਸੀ, ਬਟ ਅਸੀਂ ਇਹਦੇ ਵੱਲ ਧਿਆਨ ਥੋੜਾ ਜਿਹਾ ਘੱਟ ਦੇ ਸਕੇ ਹਾਂ।
ਹਾਂ
ਬਟ ਤੁਸੀਂ ਇੱਕ ਰਿਜ਼ਲਟ ਕਲੀਅਰ ਹੈ, ਇਸ ਕਿਸਮ ਦੇ ਲੋਕ ਜਿਹੜੇ ਜਿਨ੍ਹਾਂ ਦੀ ਸਿਆਸਤ ਕਿਸੇ ਬੁਨਿਆਦ ਤੇ ਨਾ ਹੋਏ, ਕਿਸੇ ਆਈਡੀਓਲੋਜੀ ਨਾਲ ਨਾ ਬੱਝੇ ਹੋਣ, ਉਹਨਾਂ ਨੂੰ ਪੰਜਾਬ ਨੇ ਵੀ ਰਿਜੈਕਟ ਕੀਤਾ ਤੇ ਸੇਮ ਰਿਜ਼ਲਟ ਜਲੰਧਰ ਵੈਸਟ ਵੀ ਆਉਣਗੇ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਦੇ ਇੱਥੇ ਆਪ ਵੀ ਹਾਰਨੀ, ਇੱਥੇ ਬੀਜੇਪੀ ਵੀ ਹਾਰਨੀ, because ਦੋਨੋਂ ਪਾਰਟੀਆਂ ਦੇ ਕੋਲ ਕੈਂਡੀਡੇਟ ਟਰਨ ਕੋਟਸ ਨੇ।
ਹੂੰ ਸੋ ਤੁਹਾਨੂੰ ਲੱਗਦਾ ਉੱਥੇ ਕਾਂਗਰਸ ਜਿਹੜੀ ਆ ਉਹ ਜਿੱਤ ਰਹੀ ਹੈ?
100% ਅਸੀਂ ਜਿੱਤਾਂਗੇ ਐਂਡ ਚੰਗੇ ਮਾਰਜਨ ਨਾਲ ਜਿੱਤਾਂਗੇ, ਇਨ ਸਪਾਈਟ ਆਫ the fact ਕਿ ਸਾਰਾ ਪਰਿਵਾਰ ਲੈ ਕੇ ਤੁਹਾਡਾ ਭਗਵੰਤ ਮਾਨ ਉੱਥੇ ਬੈਠਾ ਹੈ। ਵੇਖੋ, ਕਦੀ ਚੀਫ ਮਿਨਿਸਟਰ ਇਸ ਹਿਸਾਬ ਦੇ ਨਾਲ ਬਾਈ ਇਲੈਕਸ਼ਨ 'ਚ ਨਹੀਂ ਜਾਂਦੇ। ਜੇ ਕੋਈ ਬੰਦਿਆਂ ਵਰਗਾ ਕਿਸੇ ਨੇ ਕੰਮ ਕੀਤਾ ਹੋਏ ਤੇ ਸੈਕਟਰੀਏਟ 'ਚ ਬੈਠੇ ਹੀ ਸਾਰੀਆਂ ਇਲੈਕਸ਼ਨਾਂ ਜਿੱਤ ਸਕਦਾ।
ਬਿਲਕੁਲ ਠੀਕ ਹੈ।
It shows basically they have completely failed.
ਵੈਸੇ ਵੀ ਇੱਕ ਮੁੱਖ ਮੰਤਰੀ ਵਾਸਤੇ ਇੱਕ ਸਟਰੀਟ ਫਾਈਟ ਦੇ ਵਿੱਚ ਆਉਣਾ ਸ਼ਾਇਦ ਸ਼ੋਭਾ ਵੀ ਨਹੀਂ ਦਿੰਦਾ।
ਹਾਂ, ਬਿਲਕੁਲ। ਹਾਂ, ਨਹੀਂ, ਸਟਰੀਟ ਫਾਈਟ 'ਚ ਵੀ ਆਇਆ, ਹਮੇਸ਼ਾ ਮਾਂਜਾ ਲਵਾ ਕੇ ਗਿਆ। ਜਾਂ ਤੇ ਚਲੋ ਸਟਰੀਟ ਫਾਈਟ ਹੀ ਜਿੱਤ ਜੇ, ਕੋਈ ਸਟਰੀਟ ਫਾਈਟਰ ਹੀ ਬਣ ਜੇ। ਸਟਰੀਟ ਫਾਈਟਰ ਵੀ ਹਰ ਵਾਰ ਵਿਚਾਰਾ ਆਪਣਾ ਮਾਂਜਾ ਲਵਾ ਕੇ ਤੇ ਫੇਰ ਜਾਂਦਾ ਜੀ।
ਇੱਕ ਪੰਜਾਬ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕ ਬਹੁਤ ਖਫਾ ਨੇ ਭ੍ਰਿਸ਼ਟ ਲੀਡਰਾਂ ਤੋਂ। ਤੁਹਾਡੇ ਪਾਰਟੀ ਦੇ ਵੀ ਕਾਫੀ ਲੀਡਰਾਂ ਦੇ ਉੱਤੇ ਐਲੀਗੇਸ਼ਨਸ ਆ, ਕੁਝ ਗ੍ਰਿਫਤਾਰ ਵੀ ਹੋਏ, ਕੁਝ ਹਾਲੀ ਵੀ ਸ਼ਾਇਦ ਅੰਦਰ ਹੋਣਗੇ। ਇਹਦੇ ਤੇ ਕੋਈ ਪਾਰਟੀ ਦਾ ਕਲੀਅਰ ਸਟੈਂਡ ਹੈ ਵੀ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਆਰੋਪ ਨੇ, ਜਿੰਨਾ ਚਿਰ ਤੱਕ ਉਹ ਬਿਲਕੁਲ ਕਲੀਅਰ ਨਹੀਂ ਹੁੰਦੇ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਊਗੀ ਜਾਂ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ ਜਾਊਗੀ।
ਵੇਖੋ ਕੰਵਰ ਜੀ, ਮੈਂ ਇੱਕ ਗੱਲ ਤੁਹਾਨੂੰ ਪ੍ਰੋਮਿਸ ਔਨ ਕੈਮਰਾ ਕਰ ਦੇਣਾ ਚਾਹੁੰਦਾ, ਕਿਉਂਕਿ ਤੁਹਾਨੂੰ ਸੁਣਨ ਵਾਲੇ ਬਾਹਰ ਵੀ ਬੈਠੇ ਨੇ, ਦੇਸ਼ 'ਚ ਵੀ ਬੈਠੇ। You are one of the veteran journalist ਜਿਹਨਾਂ ਲੋਕ ਸੁਣਨਾ ਚਾਹੁੰਦੇ ਨੇ। ਹੁਣ ਉਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਆਂਦੇ ਟਾਈਮ ਦੇ ਵਿੱਚ ਅਸੀਂ ਬੜਾ ਕਲੋਜ਼ਲੀ ਮੋਨੀਟਰ ਕਰਾਂਗੇ। ਟੁਡੇ ਅਸੀਂ ਉਸ ਸਿਚੁਏਸ਼ਨ 'ਚ ਹੈ ਨਹੀਂ। ਜਦੋਂ ਟਾਈਮ ਆਏਗਾ, ਜਦੋਂ ਓਪਰਚੁਨਿਟੀ ਆਏਗੀ ਇਹਨਾਂ ਨੂੰ ਬਹੁਤ ਵੱਡੀ ਰਿਸਪੌਂਸਿਬਿਲਿਟੀਜ਼ ਦੇਣ ਦੀ, that is the time ਜਦੋਂ ਇਹ ਸਾਰਿਆਂ ਨਾਲੋਂ ਵੱਡਾ ਸਵਾਲ ਆਏਗਾ ਕਿ ਜਿਨ੍ਹਾਂ ਲੋਕਾਂ ਨੇ ਪਹਿਲੇ ਪਾਰਟੀ ਬਦਨਾਮ ਕੀਤੀ ਹੈ, ਜਿਸ ਕਾਰਨ ਪਾਰਟੀ ਬਦਨਾਮ ਹੋਈ, ਉਹ ਜੇ ਕਿਤੇ ਆ ਵੀ ਗਏ ਨੇ ਕਿਸੇ ਹਿਸਾਬ ਦੇ ਨਾਲ, ਉਹਨਾਂ ਨੂੰ ਉਸ ਕਿਸਮ ਦੀਆਂ ਪੋਜੀਸ਼ਨਾਂ ਨਾ ਨਵਾਜੀਆਂ ਜਾਣ ਜਿਹਦੇ ਨਾਲ ਲੋਕਾਂ ਦਾ ਤੁਹਾਡੀ ਨਵੀਂ ਜੇ ਆਂਦੇ ਟਾਈਮ ਦੇ ਵਿੱਚ ਪ੍ਰਮਾਤਮਾ ਮਿਹਰ ਕਰਦਾ ਹੈ, ਪੰਜਾਬ ਦੇ ਲੋਕ ਮਿਹਰ ਕਰਦੇ ਨੇ, ਤੁਹਾਨੂੰ ਓਪਰਚੁਨਿਟੀ ਮਿਲਦੀ ਹੈ, ਆਬਵੀਅਸਲੀ ਪਾਰਟੀ ਇਸ ਗੱਲ ਨੂੰ ਧਿਆਨ 'ਚ ਰੱਖੇਗੀ ਕਿ ਅਸੀਂ ਇੱਕ ਨਵੀਂ ਸਲੇਟ ਤੇ ਇੱਕ ਨਵੀਂ ਪਛਾਣ ਨਾਲ ਕੰਮ ਸ਼ੁਰੂ ਕਰੀਏ। ਉਹ ਬੰਦੇ ਜਿਹੜੇ ਨੇ ਉਹਨਾਂ ਨੂੰ ਉਸ ਕਿਸਮ ਦਾ ਰੋਲ ਨਾ ਦਿੱਤਾ ਜਾਏ ਜਿਹਦੇ ਨਾਲ ਲੋਕ ਕਹਿਣ ਕਿ ਪੁਰਾਣੀ ਬੋਤਲ 'ਚ ਪੁਰਾਣੀ ਹੀ ਇਸ ਕਿਸਮ ਦੇ ਲੋਕ ਉਹ ਪੁਰਾਣੇ ਹੀ ਆ ਕੇ ਫੇਰ ਬੈਠ ਗਏ ਨੇ। ਸੋ ਇਹ ਤੇ ਡੈਫੀਨਿਟਲੀ ਅੰਡਰ ਬੜਾ ਐਕਟਿਵ ਕੰਸੀਡਰੇਸ਼ਨ ਇਹ ਗੱਲ ਹੋਏਗੀ ਜਿਹੜੀ ਤੁਸੀਂ ਕਹਿਣਾ ਚਾਹੁੰਦੇ।
ਇੱਕ ਤੁਹਾਡੀ ਪਾਰਟੀ ਦਾ ਕਾਫੀ ਪਪੂਲਰ ਲੀਡਰ ਹੈ ਨਵਜੋਤ ਸਿੰਘ ਸਿੱਧੂ, 2022 ਚੋਣਾਂ ਦੇ ਵਿੱਚ ਕਾਫੀ ਵੱਡੀ ਭੂਮਿਕਾ ਨਿਭਾਈ, ਜੋ ਵੀ ਰਿਜ਼ਲਟ ਆਏ ਉਹ ਵੱਖਰੀ ਗੱਲ ਹੈ।
ਹਾਂਜੀ,
ਇਹਨਾਂ ਚੋਣਾਂ ਦੇ ਵਿੱਚ ਉਹ ਬਿਲਕੁਲ ਸਾਇਲੈਂਟ ਸੀ, ਕਮੈਂਟਰੀ ਕਰ ਰਹੇ ਸੀ, ਬਾਹਰ ਸੀ ਕਿਤੇ। ਉਹਨਾਂ ਦਾ ਕੀ ਫਿਊਚਰ ਲੱਗਦਾ ਤੁਹਾਨੂੰ ਪਾਰਟੀ ਦੇ ਵਿੱਚ? ਤੁਸੀਂ ਚਾਹੁੰਦੇ ਜੇ ਕਿ ਉਹ ਵਾਕਈ ਐਕਟਿਵ ਹੋਣ ਔਰ ਪਾਰਟੀ ਦੇ ਵਿੱਚ ਦੁਬਾਰਾ ਪ੍ਰਚਾਰ ਕਰਨ? ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਕੰਵਰ ਜੀ, ਉਹਨਾਂ ਨੇ ਖੁਦ ਪਾਰਟੀ ਨੂੰ, ਹਾਈ ਕਮਾਂਡ ਨੂੰ ਇਹ ਗੱਲ ਕਹੀ ਕਿ ਮੇਰੇ ਵਾਈਫ ਜਿਹੜੇ ਨੇ, she is seriously ਇਲ, ਮੇਰੇ ਕੋਲ ਟਾਈਮ ਪਾਰਟੀ ਦੇ ਕੰਮਾਂ ਵਾਸਤੇ ਨਹੀਂ ਨਿਕਲਣਾ। ਉਹਨਾਂ ਖੁਦ ਮੇਰੀ ਸੁਣੋ, ਉਹਨਾਂ ਛੁੱਟੀ ਲਈ, ਪਾਰਟੀ ਨੇ ਕਿਹਾ ਬਿਲਕੁਲ ਠੀਕ ਹੈ, ਪਹਿਲੀ ਪ੍ਰਾਇਓਰਟੀ ਫੈਮਿਲੀ ਦਾ ਧਿਆਨ ਰੱਖਣਾ, ਵਾਈਫ ਦਾ ਧਿਆਨ ਰੱਖਣਾ।
ਪਰ ਕਮੈਂਟਰੀ ਤੇ ਕੀਤੀ ਉਹਨਾਂ ਨੇ।
She was critically ill, God bless with good health.
ਜੀ।
ਉਸ ਤੋਂ ਬਾਅਦ ਉਹਨਾਂ ਇਹ ਗੱਲ ਨਾਲ ਹੀ ਕਹੀ ਕਿ ਜੀ ਬਹੁਤ ਸਾਲਾਂ ਤੋਂ ਮੈਂ ਹੁਣ ਮੇਰੇ ਕੋਲ ਕੋਈ ਕਾਰੋਬਾਰ ਹੈ ਨਹੀਂ, ਫਾਈਨੈਂਸ਼ੀਅਲੀ ਮੈਂ ਟਾਈਟ ਹਾਂ, ਤੋ ਇਸ ਗੱਲ ਕਾਰਨ ਮੈਂ ਪਰਿਵਾਰ ਵੀ ਚਲਾਉਣਾ, ਮੇਰਾ ਪੁਰਾਣਾ ਕਿਸੇ ਚੈਨਲਸ ਦੇ ਨਾਲ ਆਲਰੇਡੀ ਟਾਈ ਅਪ ਹੋ ਚੁੱਕਿਆ, ਤਾਂ ਮੈਂ ਉਹ ਚੀਜ਼ ਜਿਹੜੀ ਵਿੱਚ ਛੱਡ ਦਿੱਤੀ ਸੀ, ਤੇ ਮੈਂ ਚਾਹੁੰਦਾ ਕਿ ਇੱਕ ਵਾਰ ਫੇਰ ਮੈਂ ਕਮੈਂਟਰੀ ਕ੍ਰਿਕਟ ਦੀ ਕਮੈਂਟਰੀ ਦੇ ਵਿੱਚ ਉਸ ਵਰਲਡ 'ਚ ਮੈਂ ਚਲਾ ਜਾਵਾਂ, ਸੋ that ਮੈਨੂੰ ਆਮਦਨ ਵੀ ਹੋ ਜੇ ਤੇ ਮੈਂ ਫਾਈਨੈਂਸ਼ੀਅਲੀ ਵੀ ਆਪਣੇ ਆਪ ਨੂੰ ਸਿਕਿਉਰ ਕਰ ਸਕਾਂ।
ਹੂੰ ਹੂੰ ਹੂੰ
ਤੇ ਪਾਰਟੀ ਨੇ ਉਹਦੇ ਵਿੱਚ ਵੀ ਕੋਈ ਰੁਕਾਵਟ ਨਹੀਂ ਪਾਈ। ਉਹ ਆਪਣੀ ਜਗ੍ਹਾ ਕ੍ਰਿਕਟ ਦੇ ਵਰਲਡ ਚਲੇ ਗਏ ਨੇ, ਉਹਨਾਂ ਦਾ ਫਰਸਟ ਲਵ ਵੀ ਉਹੀ ਸੀ, ਤੁਹਾਨੂੰ ਪਤਾ। ਤਾਂ ਉਹ ਪਾਰਟੀ ਨੇ ਨਾ ਤੇ ਉਹਨਾਂ ਦਾ ਰਸਤਾ ਬੰਦ ਕੀਤਾ, ਨਾ ਹੀ ਰਸਤਾ ਖੋਲ੍ਹਿਆ। ਨਾਓ it depends ਕਿ ਉਹ ਕਰਨਾ ਕੀ ਚਾਹੁੰਦੇ ਨੇ।
ਤੁਹਾਡੇ ਨਾਲ ਸੰਪਰਕ ਹੋਇਆ ਪਿਛਲੇ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ?
ਨਹੀਂ, ਸਾਡੇ ਨਾਲ ਕੋਈ ਸੰਪਰਕ ਨਹੀਂ ਜੀ। ਹਾਂਜੀ,
ਓਕੇ। ਇੱਕ ਹੋਰ ਸਵਾਲ ਮਨ ਚ ਆਉਂਦਾ ਵਾ ਵੀ ਕਾਂਗਰਸ ਪਾਰਟੀ ਦਾ ਟ੍ਰੈਡੀਸ਼ਨਲ ਰਾਈਵਲ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਰਿਹਾ ਵਾ। ਹੁਣ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਬਿਲਕੁਲ ਸਾਈਡਲਾਈਨ ਹੋ ਚੁੱਕਾ ਵਾ, ਪਰ ਇਹਨਾਂ ਚੋਣਾਂ ਤੋਂ ਪਹਿਲਾਂ, ਪਿਛਲੀਆਂ ਚੋਣਾਂ ਦੇ ਵਿੱਚ ਤੇ ਇਹਨਾਂ ਚੋਣਾਂ ਦੇ ਵਿੱਚ ਜਿਹੜੀ ਦਲਿਤ ਭਾਈਚਾਰੇ ਦੀ ਵੋਟ ਆ, ਉਹ ਕਾਫੀ ਆਮ ਆਦਮੀ ਪਾਰਟੀ ਖਿੱਚ ਕੇ ਲੈ ਗਿਆ।
ਬਿਲਕੁਲ ਸਹੀ।
ਸ਼ਹਿਰੀ ਵੋਟ ਜਿਹੜੀ ਆ, ਹੁਣ ਵਾਲੀਆਂ ਚੋਣਾਂ ਦੇ ਵਿੱਚ ਕਾਫੀ ਬੀਜੇਪੀ ਚਲੀ ਗਈ ਹੈ। ਸੋ ਇਹ ਜਿਹੜੀ ਇਹ ਔਰ ਟ੍ਰੈਡੀਸ਼ਨਲ ਵੋਟ ਜਿਹੜੀ ਆ, ਦੋਵੇਂ ਦਲਿਤ ਵੋਟ ਔਰ ਸ਼ਹਿਰੀ ਵੋਟ ਜਿਹੜੀ ਹੈ, ਟ੍ਰੈਡੀਸ਼ਨਲੀ ਕਾਂਗਰਸ ਦੀ ਵੋਟ ਰਹੀ ਹੈ। ਸੋ ਇਹਨੂੰ ਤੁਸੀਂ ਕਿਵੇਂ, ਇਹ ਜਿਹੜਾ ਡਿਊਲ ਅਟੈਕ ਹੈ ਤੁਹਾਡੇ ਤੇ, ਇਹਦਾ ਕਿਵੇਂ ਮੁਕਾਬਲਾ ਕਰੋਗੇ?
ਦੇਖੋ ਕੰਵਰ ਜੀ, ਇੱਕ ਤੁਹਾਨੂੰ ਮੈਂ ਦੱਸ ਦਿੱਤਾ, ਆਪ ਟੋਟਲੀ ਡਿਸਕ੍ਰੈਡਿਟਡ ਹੋ ਗਈ ਹੈ। ਲੋਕਾਂ ਦੇ ਵਿੱਚ ਇਹ ਸਾਹਮਣੇ ਆ ਗਿਆ ਕਿ ਜਿਹੜਾ ਇਹਨਾਂ ਦਾ ਨਾਅਰਾ ਸੀ ਕਿ ਅਸੀਂ ਬਿਲਕੁਲ ਸਧਾਰਨ ਘਰਾਂ ਚੋਂ ਸਧਾਰਨ ਲੋਕਾਂ ਵਰਗਾ ਚੱਲਾਂਗੇ, ਇਮਾਨਦਾਰ ਰਵਾਂਗੇ, ਹਾਂ, ਤੁਸੀਂ ਦੇ ਵਿੱਚ ਰਹੇ ਹੋ।
ਮੈਂ ਤਾਂ ਰਿਹਾ ਉਹਨਾਂ ਦੇ ਵਿੱਚ।
ਇਸ ਟਾਈਮ ਡਾਇਰੈਕਟ ਅਟੈਕ ਭਗਵੰਤ ਤੇ ਤੇ ਉਹਦੇ ਡਾਇਰੈਕਟ ਪਰਿਵਾਰ ਤੇ ਹੈ। ਆ ਜਿਹੜਾ ਸ਼ੀਤਲ ਅੰਗੁਰਾਲ ਹੈ, ਇਹਨਾਂ ਦੀ ਪੈਦਾਇਸ਼ ਹੀ ਸੀ, ਇਹਨਾਂ ਦਾ ਹਿੱਸੇਦਾਰ ਹੀ ਸੀ। ਉਹਨੇ ਡਾਇਰੈਕਟ ਅਟੈਕ ਭਗਵੰਤ ਦੀ ਸੀਐਮਓ ਤੇ ਤੇ ਉਹਦੇ ਡਾਇਰੈਕਟ ਪਰਿਵਾਰ ਤੇ ਕੀਤਾ, ਜਿਹਦੀ ਅਜੇ ਤੱਕ ਸਫਾਈ ਭਗਵੰਤ ਨੇ ਨਹੀਂ ਦਿੱਤੀ। ਲੋਕਾਂ ਨੂੰ ਸਾਫ਼ ਤੌਰ ਪਤਾ ਹੈ ਇਹ ਟੋਟਲੀ ਸੀਐਮਓ ਤੇ ਜਿਹੜਾ ਭਗਵੰਤ ਤੇ ਅਟੈਕ ਹੈ, ਇਹਦੇ ਵਿੱਚ ਬਹੁਤ ਹੱਦ ਤੱਕ ਅਸਲੀਅਤ ਹੈ। ਸੋ ਇੱਕ ਮੈਂ ਸਮਝਦਾ ਸਾਰੀ ਆਪ ਦੇ ਵਿੱਚ ਜੇ ਕਿਸੇ ਦੀ ਥੋੜੀ ਮੋਟੀ ਇਮੇਜ ਕੋ 5-7 ਪੈਸੇ ਬਚੀ ਸੀ, ਉਹ ਭਗਵੰਤ ਦੀ ਸੀ, ਉਹ ਵੀ ਦਾਗੀ ਹੋ ਗਿਆ। ਹੁਣ ਹੁਣੇ ਭਗਵੰਤ ਦੀ ਦਾਗੀ ਹੋਣ ਤੋਂ ਬਾਅਦ ਬਿਲਕੁਲ ਹੀ ਮੈਂ ਸਮਝਦਾ ਫਿਊਚਰ ਆਪ ਦਾ ਹੈ ਨਹੀਂ। ਸੋ ਇਹ ਵੋਟ ਸਾਨੂੰ ਵਾਪਸ ਆ ਰਹੀ ਹੈ। ਟ੍ਰੈਡੀਸ਼ਨਲ ਹੁਣ ਅਸੀਂ ਪਾਰਲੀਮੈਂਟ 'ਚ ਵੇਖਿਆ, ਦਲਿਤ ਵੋਟਰ ਸਾਨੂੰ ਵਾਪਸ ਆ ਗਿਆ। ਇੱਕ ਸੈਕਸ਼ਨ ਜਿਹੜਾ ਬੀਜੇਪੀ ਕੋ ਗਿਆ, ਉਹ ਐਸੀ ਵੇਖੋ ਤੁਹਾਡੇ ਸਾਹਮਣੇ, ਮੈਂ ਤਾਂ ਤੁਹਾਨੂੰ ਵਿਦਇਨ ਮੰਥ ਹੀ ਰਿਜ਼ਲਟ ਦੇ ਰਿਹਾ, it is coming back.
ਪਹਿਲਾਂ ਕਿਹਾ
ਤੋ ਮੇਰਾ ਖਿਆਲ ਹੈ ਕਿ ਦ ਟ੍ਰੈਡੀਸ਼ਨਲ ਵੋਟ ਸਾਨੂੰ ਵਾਪਸ ਆਏਗਾ।
ਆ ਲੋਕ ਸਭਾ ਚੋਣਾਂ ਦੇ ਵਿੱਚ ਦੋ ਸੀਟਾਂ ਦੇ ਲੋਕਾਂ ਨੂੰ ਕਾਫੀ ਹੈਰਾਨਗੀ ਹੋਈ ਹੈ, ਖਡੂਰ ਸਾਹਿਬ ਔਰ ਫਰੀਦਕੋਟ ਦੀ।
ਹਾਂਜੀ ਹਾਂਜੀ
ਇਹ ਉਹਨਾਂ ਲੋਕਾਂ ਨੇ ਜਿੱਤੀਆਂ ਵਾ ਜਿਹੜੇ ਆਪਣੇ ਆਪ ਨੂੰ ਪੰਥਿਕ ਕਹਿੰਦੇ ਆ, ਸੋ ਰੈਡੀਕਲ ਕਹਿ ਸਕਦੇ ਆ ਆਪਾਂ।
ਰੈਡੀਕਲਸ।
ਸੋ ਕੀ ਲੱਗਦਾ ਵਾ, ਇਹਨਾਂ ਦੀ ਜਿੱਤ ਪਿੱਛੇ ਕੀ ਰਾਜ਼ ਸੀ, ਕੀ ਕਾਰਨ ਸੀ, ਔਰ ਤੁਹਾਨੂੰ ਲੱਗਦਾ ਵਾ ਕਿ ਇਹ ਦੁਬਾਰਾ ਰੈਡੀਕਲ ਰਿਵਾਈਵਲ ਪੰਜਾਬ ਦੇ ਵਿੱਚ ਹੋ ਰਿਹਾ?
ਦੇਖੋ ਕੰਵਰ ਜੀ, ਜੋ ਮੈਨੂੰ ਮਹਿਸੂਸ ਹੁੰਦਾ ਹੈ, ਜਿਹੜਾ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦਾ complete failure on Sikh issues. ਵੇਖੋ, ਇਹ ਸਿੱਖ ਸੂਬਾ ਹੈ, ਮੈਜੋਰਟੀ ਸਿੱਖ ਸੂਬਾ ਹੈ। ਅਕਾਲੀ ਦਲ ਦਾ ਬਹੁਤ ਭਾਰੀ ਤੇ ਵੱਡਾ ਗੌਰਵਸ਼ਾਹੀ ਇਤਿਹਾਸ ਹੈ। ਕਾਂਗਰਸ ਤੋਂ ਬਾਅਦ 104 ਸਾਲ ਪੁਰਾਣੀ ਜਮਾਤ ਹੈ,
ਔਰ ਵੈਸੇ ਵੀ ਇੱਕੋ ਹੀ ਖੇਤਰੀ ਪਾਰਟੀ ਸੀ।
ਇੱਕੋ ਖੇਤਰੀ ਪਾਰਟੀ, ਜਦੋਂ ਉਹਨਾਂ ਨੇ ਆਪਣੀ ਜਗ੍ਹਾ ਛੱਡੀ ਹੈ, ਆਬਵੀਅਸਲੀ ਜਿਹੜਾ ਸਿੱਖ ਮਾਈਂਡਸੈਟ ਹੈ ਸੀ, ਇੱਕ ਇਹੋ ਜਿਹਾ ਵੋਟ ਹੈ ਜਿਹੜਾ ਕਿਸੇ ਹੋਰ ਪਾਰਟੀ ਨੂੰ ਨਹੀਂ ਜਾਂਦਾ, ਉਹਨਾਂ ਨੇ ਆਊਟਲੈਟ ਲੱਭ ਲਿਆ। ਦੂਸਰੀ ਗੱਲ ਹੈ, ਵਿਸ਼ੇਸ਼ ਤੌਰ ਜਿਹੜੇ ਖਡੂਰ ਸਾਹਿਬ ਵਾਲਾ ਇਹਦੇ 'ਚ ਪਰਸਨੈਲਿਟੀ ਇਨਵੋਲਵਡ ਹੈ। ਲੋਕਾਂ ਵਿੱਚ ਇਹ ਫੀਲਿੰਗ ਸੀ ਕਿ ਉਹਨੇ ਠੀਕ ਹੈ, ਉਹਦੇ ਕੋਲ ਇੱਕ ਵੱਡੀ ਗਲਤੀ ਹੋਈ ਜਦੋਂ ਇੱਕ ਪੁਲਿਸ ਸਟੇਸ਼ਨ ਤੇ ਅਟੈਕ ਹੋਇਆ, ਬਟ ਉਹਨਾਂ ਨੇ ਕਿਹਾ ਕਿ ਇਸ ਤੋਂ ਵੀ ਬਹੁਤ ਭਾਰੀ ਸੰਗੀਨ ਇਲਜ਼ਾਮਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਨੇ, ਗੈਂਗਸਟਰਸ ਨੇ, ਲਾਰੈਂਸ ਬਿਸ਼ਨੋਈ ਵਰਗੇ ਨੇ, ਹੋਰ ਬਹੁਤ ਸਾਰੇ ਇਹੋ ਜਿਹੇ ਨਾਂ ਹੈ ਨੇ, ਉਹ ਪੰਜਾਬ ਦੀਆਂ ਜੇਲ੍ਹਾਂ ਵਿੱਚ ਨੇ।
ਹੂੰ ਹੂੰ ਹੂੰ
ਇਸ ਨੂੰ ਅਸਾਮ ਜਾਂ ਡਿਬਰੂਗੜ੍ਹ ਕਿਉਂ ਘੱਲਿਆ ਗਿਆ? ਸੋ ਲੋਕਾਂ ਦਾ ਗੁੱਸਾ ਬੀਜੇਪੀ ਨਾਲ ਵੀ ਸੀ ਤੇ ਆਮ ਆਦਮੀ ਨੇ ਕਿਉਂਕਿ ਮੋਹਰ ਲਾਈ ਸੀ ਇਸ ਕੰਮ ਤੇ, ਮੇਰਾ ਖਿਆਲ ਹੈ ਲੋਕਾਂ ਨੇ ਜਿੱਥੇ ਐਕਸੈਸਿਵ ਪੁਲਿਸ ਦੀਆਂ ਜ਼ਿਆਦਤੀਆਂ ਹੁੰਦੀਆਂ ਨੇ, ਤੁਹਾਨੂੰ ਪਤਾ ਪੰਜਾਬ ਇਹੋ ਜਿਹਾ ਜਦੋਂ ਹਿਸਾਬ ਲਾਂਦਾ ਜਿਹਨੂੰ ਵਿਚਾਰਾਪਨ ਨਜ਼ਰ ਆ ਜਾਂਦਾ ਕਿ ਇਹਦੇ ਖਿਲਾਫ ਜ਼ਿਆਦਤੀ ਹੁੰਦੀ ਫਿਰਦੀ ਹੈ, ਸਾਰਾ ਪੰਜਾਬੀ ਇਕੱਠੇ ਹੋ ਜਾਂਦੇ ਨੇ, ਬਟ ਹੁੰਦੇ ਟੈਂਪਰੇਰੀ।
ਹੂੰ ਹੂੰ
ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, 1989 ਚ ਸਰ ਸਿਮਰਨਜੀਤ ਸਿੰਘ ਮਾਨ ਦੇ ਥੱਲੇ 9 ਆਦਮੀ ਜਿੱਤ ਕੇ ਆਏ ਸੀ।
ਹੂੰ ਬਿਲਕੁਲ ਠੀਕ ਹੈ। ਮੈਂ ਉਹ ਤੇ ਉਦੋਂ ਇੰਡੀਆ ਟੁਡੇ ਸੀ, ਮੈਂ ਕਵਰ ਕੀਤਾ ਉਹ ਸਾਰਾ।
ਤੁਸੀਂ ਕਵਰ ਕੀਤਾ, ਸਿਮਿਲਰ ਮਾਹੌਲ ਸੀ, ਸਗੋਂ ਇਸੇ ਸੀਟ ਤੋਂ ਜਿਹਦਾ ਨਾਂ ਤਰਨਤਾਰਨ ਹੁੰਦਾ ਸੀ, ਸਰ ਸਿਮਰਨਜੀਤ ਸਿੰਘ ਜਿਹੜੀ ਖਡੂਰ ਹੈ ਉਹ ਤੋਂ 5.5 ਲੱਖ ਵੋਟ ਤੇ ਹਿੰਦੁਸਤਾਨ ਦੀ ਹਾਈਐਸਟ ਮਾਰਜਨਸ ਦੇ ਵਿੱਚੋਂ ਇੱਕ ਜਿੱਤ ਕੇ ਆਏ ਸੀ।
ਹੂੰ ਉਹੀ ਖਡੂਰ ਸਾਹਿਬ ਆ। ਬਿਲਕੁਲ ਠੀਕ।
ਇਹ ਤੇ ਅਜੇ 1.75 ਤੇ ਜਿੱਤੇ ਨੇ।
ਹੂੰ
ਸੋ ਕਹਿਣ ਦਾ ਮਤਲਬ ਹੈ ਕਿ ਆਲਰੇਡੀ ਇਹ history is repeating itself, but ਤੁਸੀਂ ਵੇਖਿਆ ਵਿਦਇਨ ਅ ਈਅਰ ਉਹਨਾਂ ਨੇ ਵੇਖਿਆ ਕਿ ਇਹ ਤਾਂ ਕੋਈ ਪਰਫਾਰਮੈਂਸ ਹੀ ਹੈ ਨਹੀਂ।
ਹੂੰ ਹੂੰ
ਸੋ ਇਹਨਾਂ ਨੂੰ ਪਹਿਲੀ ਗੱਲ ਤੇ ਇਹ ਹੈ, ਜਿਹੜੀ ਥੋੜੀ ਜਿਹੀ ਸਿਲਵਰ ਲਾਈਨਿੰਗ, ਮੈਂ ਇਹਨਾਂ ਦੀ ਜਿਹੜੀ ਲਾਈਨ ਹੈ ਜਾਂ ਜੋ ਇਹਨਾਂ ਦੀ ਸੋਚ ਹੈ, ਅਸੀਂ ਉਹਦੇ ਨਾਲ ਐਗਰੀ ਨਹੀਂ ਕਰਦੇ, ਬਟ ਇੱਕ ਸਿਲਵਰ ਲਾਈਨਿੰਗ ਹੈ ਕਿ ਘੱਟ ਤੋਂ ਘੱਟ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਤੇ ਤੇ ਇਹਨਾਂ ਨੇ ਫੇਥ ਨਿਭਾਇਆ।
ਹੂੰ ਹੂੰ ਬਿਲਕੁਲ ਠੀਕ ਹੈ।
ਦੋਨੋਂ ਐਮਪੀ ਜਿਹੜੇ ਨੇ ਰੈਡੀਕਲਸ ਦੇ, ਇੱਕ ਨੇ ਸਹੁੰ ਚੁੱਕ ਲਈ, ਇੱਕ ਨੇ ਅੱਜ ਚੁੱਕੀ ਹੈ ਜੀ।
ਜਿਵੇਂ ਜਿਸ ਤਰੀਕੇ ਨਾਲ ਅੱਜ ਸਹੁੰ ਚੁਕਾਈ ਗਈ ਹੈ, ਤੁਸੀਂ ਇਹਦੇ ਨਾਲ ਸਹਿਮਤ ਜੇ?
ਹਾਂਜੀ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਓਵਰਕਿਲ ਆ? ਸ਼ਾਇਦ ਉਹਨੂੰ ਇੱਕ ਨਾਰਮਲ ਤਰੀਕੇ ਨਾਲ ਸਹੁੰ ਚੁਕਾਉਣੀ ਚਾਹੀਦੀ ਸੀ। ਜੇ ਸਾਰਿਆਂ ਦੀ ਸਹੁੰ ਲੋਕੀ ਦੇਖ ਸਕਦੇ ਆ ਤਾਂ ਉਹਦੀ ਸਹੁੰ ਚੁੱਕਣਾ ਕਿਉਂ ਨਹੀਂ ਲੋਕਾਂ ਨੇ ਵੇਖੀ?
ਕੰਵਰ ਜੀ, ਬੇਨਤੀ ਮੇਰੀ ਇੰਨੀ ਹੈ, ਕੁਝ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੈਂ ਤੁਹਾਨੂੰ ਕੈਮਰੇ ਤੇ ਨਹੀਂ ਦੱਸ ਸਕਦਾ, ਕੈਮਰੇ ਤੋਂ ਬਾਅਦ ਚ ਦੱਸੂਗਾ।
ਹਾਂ, ਓਕੇ, ਸ਼ੋਰ।
ਇਹ ਲਾਰਜਰ ਦੈਨ ਲਾਈਫ ਇਮੇਜ ਬਣਾਉਣੀ ਜਿਹੜੀ ਹੈ ਨਾ ਜੀ, ਇਹਦੇ ਵਿੱਚ ਵੀ ਕਈ ਕੁਝ ਹੁੰਦਾ ਜੀ।
ਹੂੰ
ਤੋ ਇਹ ਸਾਰੀ ਚੀਜ਼ ਨੂੰ ਵੀ ਬਹੁਤ ਆਪਾਂ ਨੂੰ ਡੂੰਘਾਈ ਨਾਲ ਵਿਚਾਰਨਾ ਪਏਗਾ ਕਿ ਇਹ ਹੋ ਕੀ ਰਿਹਾ ਸਾਰੀ ਗੱਲ ਤੇ।
ਹੂੰ
ਜਿਹੜੇ ਸਿਆਣੇ ਨੇ ਉਹ ਤਾਂ ਸਮਝਦੇ ਨੇ ਕਿ ਹੋ ਕੀ ਰਿਹਾ, ਜਿਹਨੂੰ ਨਹੀਂ ਸਮਝ ਆਉਂਦੀ ਉਹਨੂੰ ਮੈਂ ਕਹਿ ਕੁਝ ਨਹੀਂ ਸਕਦਾ। ਸੋ ਇਸ ਗੱਲ ਕਾਰਨ ਇਹ ਗੱਲ ਆਪਾਂ ਕਿਸੇ ਟਾਈਮ ਫੇਰ ਡਿਸਕਸ ਕਰਾਂਗੇ ਜਾਂ ਜਦੋਂ ਕੈਮਰਾ ਬੰਦ ਹੋ ਜਾਏਗਾ ਉਦੋਂ ਤੁਹਾਨੂੰ ਦੱਸ ਦਾਂਗੇ ਕਿ ਇਹ ਹੋ ਕੀ ਰਿਹਾ ਸਾਰਾ। So you have to be very careful. Deep state ਜਿਹੜੀ ਹੈ, ਹਿੰਦੁਸਤਾਨ ਦੀ ਡੀਪ ਸਟੇਟ ਕੀ ਕਰਨਾ ਚਾਹੁੰਦੀ ਹੈ ਬਾਰਡਰ ਦੇ ਸੂਬੇ ਵਿੱਚ, ਕਿਸ ਕਿਸਮ ਦੇ ਹਾਲਾਤ ਲੈ ਕੇ ਆਉਣਾ ਚਾਹੁੰਦੀ ਹੈ।
ਹੂੰ ਹੂੰ
ਬੀਜੇਪੀ ਦੀ ਇਹ ਸੋਚ ਹੈ, ਇਹ ਐਕਸਪੈਰੀਮੈਂਟ ਸੈਕੰਡ ਟਾਈਮ ਟਰਾਈ ਹੋਣ ਦੀ ਕੋਸ਼ਿਸ਼ ਹੋ ਰਹੀ ਹੈ ਐਂਡ ਇਹ ਚਾਹੁੰਦੇ ਨੇ ਕਿ ਪੰਜਾਬ ਦੇ ਹਾਲਾਤ ਵਿਗਾੜੇ ਜਾਣ।
ਹੂੰ ਹੂੰ ਹੂੰ
ਸਿਮਿਲਰ ਅੱਜ ਇਨਸੀਡੈਂਟ ਇਸ ਕਿਸਮ ਦਾ ਇੱਕ ਲੁਧਿਆਣੇ 'ਚ ਵੀ ਹੋਇਆ, ਜਿਹੜੀ ਆਪਸੀ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਹੈ। ਬਾਰਡਰ ਸਿਕਿਉਰਿਟੀ ਫੋਰਸ ਕੰਡੇ ਦੀ ਤਾਰ ਤੋਂ 50 ਕਿਲੋਮੀਟਰ ਤੱਕ ਆ ਕੇ ਵਿੱਚ ਬਹਿ ਗਈ ਹੈ।
ਹੂੰ
18 ਕੰਪਨੀਆਂ ਪੈਰਾਮਿਲਟਰੀ ਫੋਰਸਸ ਦੀਆਂ ਆਲਰੇਡੀ ਭਗਵੰਤ ਮਾਨ ਨੇ ਅਲਾਉ ਕਰ ਦਿੱਤੀਆਂ।
ਹੋਮ ਅਫੇਅਰਸ ਨੂੰ ਇੱਥੇ ਰੱਖਣ ਦੇ ਵਿੱਚ। ਹੋਮ ਅਫੇਅਰਸ ਤੇ ਮੋਦੀ ਦੀ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੇ ਹਾਲਾਤ ਵਿਗੜਨ, ਕਿਸੇ ਢੰਗ 'ਚ ਅਸੀਂ ਗਵਰਨਰ ਦਾ ਰਾਜ ਲਾਈਏ ਤੇ ਅਸੀਂ ਪੰਜਾਬ ਦੇ ਉੱਤੇ ਜਿਸ ਤਰ੍ਹਾਂ ਜੰਮੂ ਕਸ਼ਮੀਰ ਤੇ ਰਾਜ ਕੀਤਾ ਬਾਈ ਪ੍ਰੋਕਸੀ, ਅਸੀਂ ਪੰਜਾਬ ਤੇ ਵੀ ਵਾਇਆ ਪ੍ਰੋਕਸੀ ਰਾਜ ਕਰੀਏ।
ਹੂੰ ਹੂੰ
ਸੋ ਇਹਦੇ ਵਾਸਤੇ ਇਹਦੇ ਵਿੱਚ ਘੱਟ ਗਿਣਤੀਆਂ ਜਿਹੜੀਆਂ, ਮੈਜੋਰਟੀ ਜਿਹਦੇ ਵਿੱਚ ਸਿੱਖ ਹੈ, ਉਹਨਾਂ ਨੂੰ they have to be very careful ਕਿ ਅਸੀਂ ਕੋਈ ਇਹੋ ਜਿਹਾ ਕੰਮ ਨਾ ਕਰ ਲਈਏ ਕਿ we play into the hands of the central agencies and the Bharatiya Janata Party's government. ਮੈਂ ਇੰਨੀ ਗੱਲ ਤੁਹਾਨੂੰ ਸਮਝਾਉਣਾ ਚਾਹੁੰਦਾ।
ਸ਼ੋਰ।
ਹਾਂਜੀ,
ਇੱਕ ਨਿੱਜੀ ਸਵਾਲ ਮੈਂ ਕਹਿ ਸਕਦਾ ਵਾਂ, ਤੁਹਾਡਾ ਜੱਦੀ ਘਰ ਜਿਹੜਾ ਵਾ ਉਹ ਕਾਦੀਆਂ 'ਚ ਆ, ਉਸ ਘਰ ਦੇ ਉੱਪਰ ਦੋ ਝੰਡੇ ਲਹਿਰਾ ਰਹੇ ਆ। ਤੁਸੀਂ ਐਲਓਪੀ ਜੇ, ਕਾਂਗਰਸ ਪਾਰਟੀ ਦੇ ਲੀਡਰ ਜੇ।
ਬਿਲਕੁਲ ਗਲਤ ਹੈ। ਤੁਸੀਂ ਆਪਣਾ ਅੱਜ ਹੀ ਬੰਦਾ ਘੱਲ ਕੇ ਵੇਖੋ, ਇੱਕੋ ਤਿਰੰਗਾ ਹੀ ਹੈ ਕਾਂਗਰਸ ਦਾ ਜਿਹੜਾ।
ਓਕੇ, ਪਰ ਚਲੋ ਇੱਕ ਗੱਲ ਤੇ ਕਲੀਅਰ ਹੈ ਨਾ ਵੀ ਉਸ ਘਰ ਦੇ ਵਿੱਚ ਭਾਜਪਾ ਦੀ ਘੁਸਪੈਠ ਤੇ ਹੈ ਹੀ ਹੈ ਨਾ।
ਹਾਂ, ਹੋਰ ਕੋਈ ਬਿਲਕੁਲ ਹੈ, ਉਹ ਇਸ ਗੱਲ ਕਾਰਨ ਹੈ ਕਿ
ਹਾਂਜੀ, ਤੁਹਾਡੇ ਬ੍ਰਦਰ ਫਤਿਹ ਸਿੰਘ ਜੰਗ ਸਿੰਘ ਬਾਜਵਾ ਭਾਜਪਾ ਦੇ ਚਲੇ ਗਏ।
ਹਾਂਜੀ,
ਇਹ ਤੁਹਾਨੂੰ ਇਸ ਗੱਲ, ਡਸ it bother you?
ਨਹੀਂ ਵੇਖੋ, ਇੱਕ ਕੰਵਰ ਜੀ ਇਸ ਤਰ੍ਹਾਂ ਹੈ, ਥੋੜੀ ਦੇਰ ਤੇ ਹਰ ਚੀਜ਼ ਬੋਦਰ ਕਰਦੀ ਹੈ।
ਹੂੰ
ਤੁਹਾਡਾ ਬੇਟਾ ਹੀ ਤੁਹਾਡੇ ਮੁਤਾਬਕ ਨਾ ਚੱਲੇ, ਤੁਹਾਡੇ ਕਹਿਣੇ 'ਚ ਨਾ ਕੰਮ ਕਰੇ, ਥੋੜਾ ਚਿਰ ਬੋਦਰ ਕਰਦਾ, ਫਿਰ you take it in your stride. ਹੁਣ he is a independent personality, ਉਹ ਆਪਣੇ ਆਪ ਦੇ ਵਿੱਚ ਸਕਸ਼ਮ ਹੈ ਫੈਸਲੇ ਲੈਣ ਦਾ। ਫੈਸਲਾ ਮੈਂ ਸਮਝਣਾ ਗਲਤ ਲੈ ਲਿਆ ਗਿਆ, ਪੈਰ ਉੱਤੇ ਇਮੋਸ਼ਨਲ ਹੋਏ, ਕਈ ਵਾਰ ਬੰਦਿਆਂ ਕੋ ਗਲਤੀਆਂ ਹੋ ਜਾਂਦੀਆਂ ਨੇ।
ਹੂੰ
I feel that party is not meant for the minorities. ਇਸ ਪਾਰਟੀ ਦੇ ਵਿੱਚ ਘੱਟ ਗਿਣਤੀਆਂ ਵਾਸਤੇ ਕੋਈ ਜਗ੍ਹਾ ਹੈ ਨਹੀਂ। ਸੋ ਜਿਸ ਟਰੇਨ ਦੇ ਵਿੱਚ ਉਹ ਚਲਾ ਗਿਆ, ਉਹ ਬਹੁਤ ਕੋਈ ਫਰੈਂਡਲੀ ਟਰੇਨ ਹੈ ਨਹੀਂ। ਇਸਤੇਮਾਲ ਜ਼ਰੂਰ ਕਰਨਗੇ ਬਟ ਫਿਊਚਰ ਕੋਈ ਨਹੀਂ ਹੋਏਗਾ। ਤੋ ਮੈਂ ਤੇ ਇੰਨੀ ਗੱਲ ਕਹਿਣਾ ਚਾਹੁੰਦਾ, I don't agree what he has done, but ultimately he is independent person. ਉਹ
ਚਲੋ ਦੋ ਵੱਖਰੀਆਂ ਪਾਰਟੀਆਂ ਚੋਂ ਦੂਜੀ ਪਾਰਟੀ 'ਚ ਹੈ, ਬਟ the fact is ਵੀ ਤੁਹਾਡਾ ਛੋਟਾ ਭਰਾ ਵਾ। ਸੋ ਪਰਿਵਾਰਿਕ ਰਿਸ਼ਤੇ ਹਾਲੀ ਵੀ ਕਾਇਮ ਹੈ, ਪਰਿਵਾਰ ਮਿਲਦੇ ਆ।
ਨਹੀਂ, ਬਿਲਕੁਲ, ਉਹ ਤਾਂ ਕੋਈ ਦੋ ਰਾਏ ਨਹੀਂ। ਜਦੋਂ ਮੈਨੂੰ ਮਿਲਦਾ ਹੈ, ਜਦੋਂ ਅਸੀਂ ਸਾਂਝੇ ਘਰ 'ਚ ਇਕੱਠੇ ਹੁੰਦੇ ਹਾਂ, ਮੈਂ ਵੇਖੋ ਤੁਹਾਡੇ ਕੈਮਰੇ ਤੇ ਵੀ ਗੱਲ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਉਹ ਸਾਡੇ ਜੱਦੀ ਘਰ ਹੈ, ਮੇਰੇ ਫਾਦਰ ਦਾ ਘਰ ਹੈ।
ਹੂੰ
ਥੱਲੜੇ ਪੋਰਸ਼ਨ ਸ਼ੁਰੂ ਤੋਂ ਹੀ, ਤੁਸੀਂ ਵੀ ਉਸ ਘਰ 'ਚ ਕਈ ਵਾਰ ਜਾ ਚੁੱਕੇ, ਥੱਲੜੇ ਪੋਰਸ਼ਨ 'ਚ ਮੇਰੇ ਫਾਦਰ ਮਦਰ ਰਹਿੰਦੇ ਹੁੰਦੇ ਸੀ।
ਮੈਂ ਗਿਆ ਜੀ।
ਉਹ ਪੋਰਸ਼ਨ 'ਚ ਉਹਨਾਂ ਦੀ ਡੈਥ ਤੋਂ ਬਾਅਦ ਇਹ ਸ਼ਿਫਟ ਕਰ ਗਿਆ ਪਹਿਲੇ ਦਾ ਹੀ। ਉਤਲਾ ਪੋਰਸ਼ਨ ਜਿਹੜਾ ਸੀ ਦੋ ਕਮਰਿਆਂ ਦਾ, ਉਹ ਮੇਰੇ ਕੋਲ ਹੀ ਸ਼ੁਰੂ ਤੋਂ ਹੀ, ਸਿੰਸ ਕਾਲਜ ਮੈਂ ਉੱਤੇ ਰਹਿੰਦਾ ਸੀ, ਇਹ ਥੱਲੇ ਰਹਿੰਦਾ ਸੀ।
ਹੂੰ ਜੀ
ਉਸ ਤਰ੍ਹਾਂ ਹੀ ਅਸੀਂ ਵੰਡ ਫॉर the time being ਕਰ ਲਈ, ਬਟ ਅਸੀਂ ਆਲਰੇਡੀ ਹੁਣ ਦੋ ਹਿੱਸੇ ਉਹਦੇ ਕਰ ਲਏ ਨੇ।
ਜੀ।
ਜਿਹੜਾ ਘਰ ਵਾਲਾ ਹਿੱਸਾ ਹੈ, ਹੋ ਸਕਦਾ ਮੋਸਟ ਪ੍ਰੋਬਬਲੀ ਇਹਦੇ ਕੋਲ ਚਲਾ ਜੇ, ਨਾਲ ਇੱਕ ਉਨੇ ਹੀ ਸਾਡੇ ਕੋਲ ਜਗ੍ਹਾ ਖਾਲੀ ਹੈ, ਤਾਂ ਅਸੀਂ ਉਸ ਦੇ ਵਿੱਚ ਮੈਂ ਆਪਣਾ ਨਵਾਂ ਘਰ ਬਣਾਉਣ ਦਾ ਅਜੇ ਤੱਕ ਇਹ ਆਲਰੇਡੀ ਪਲਾਨ ਹੀ ਹੋਇਆ, ਉਹਦੇ 'ਚ ਕੋਈ ਚੇਂਜ ਹੋ ਜਾਏ ਕਿਹਾ ਨਹੀਂ ਜਾ ਸਕਦਾ।
ਹੂੰ
By the end of the day, ਕਿਉਂਕਿ ਦੋ ਪਰਿਵਾਰ ਬਣ ਗਏ ਨੇ, ਮੇਰਾ ਇੱਕ ਬੇਟਾ, ਉਹਦੇ ਦੋ ਬੇਟੇ ਨੇ, ਇੱਕ ਬੇਟੀ ਵੀ ਹੈ। ਸੋ ਉਹਦੇ ਵਿੱਚ it is much better ਕਿ ਅਸੀਂ ਆਪਣੇ ਹੁੰਦਿਆਂ ਹੀ, ਦੋਨੋਂ ਭਰਾਵਾਂ ਦੇ ਹੁੰਦਿਆਂ ਹੀ ਉਹਦੀ ਪਾਰਟੀਸ਼ਨ ਕਰ ਦਈਏ ਤੇ ਮੈਂ ਆਪਣੀ ਇੰਡੀਪੈਂਡੈਂਟ ਬਣਾਉਣਾ, ਉਹ ਆਪਣੀ ਜਗ੍ਹਾ ਬਣਾ ਲੇ ਜੀ। ਤਾਂ ਇਹ ਆਲਰੇਡੀ ਅਸੀਂ ਘਰ 'ਚ ਬੈਠ ਕੇ ਫੈਸਲਾ ਕਰ ਲਿਆ।
ਬਹੁਤ ਅੱਛਾ।
ਹਾਂਜੀ।
ਪ੍ਰਤਾਪ, ਤੁਸੀਂ ਆਏ, ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਤੁਸੀਂ ਬੜੇ ਬਿਜ਼ੀ ਜੇ ਕਿਉਂਕਿ ਜਲੰਧਰ ਜ਼ਿਮਨੀ ਚੋਣ ਹੋ ਰਹੀ ਹੈ ਔਰ ਜ਼ਿਮਨੀ ਚੋਣ ਤੋਂ ਬਾਅਦ ਫਿਰ ਦੁਬਾਰਾ ਮਿਲਦੇ ਹਾਂ। Thank you very much, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।